ਮਸਜਿਦ ਵਿੱਚ ਖੜੇ ਹਾਂ, ਇਹ ਕਦੋਂ ਆਬਾਦ ਹੋਈ ਸੀ ਤੇ ਵੀਰਾਨ ਕਿਉਂ ਪਈ ਸੀ?
ਇਹ ਜਾਮਾ ਮਸਜਿਦ ਦੇ ਨਾਂ ਨਾਲ ਜਾਣੀ ਜਾਂਦੀ ਸੀ। ਪਹਿਲਾਂ ਪਿੰਡ ਸੀ ਇਹ ਮੁਸਲਮ ਆਬਾਦੀ ਦਾ, ਬਹੁਤ ਗਿਣਤੀ ਦਾ ਪਿੰਡ ਸੀ। ਇਸ ਏਰੀਏ ਦਾ ਸਭ ਤੋਂ ਵੱਡਾ ਪਿੰਡ ਮੁਸਲਮ ਮੰਨਿਆ ਜਾਂਦਾ ਸੀ। ਉਸ ਵਕਤ ਇਹ ਮਸਜਿਦ ਬਣੀ ਸੀ ਅਤੇ ਜਿਸ ਟਾਈਮ ਸੰਤਾਲੀ ਦਾ ਹੱਲੇ ਦਾ ਦੌਰ ਪਿਆ, ਉਸ ਤੋਂ ਜਿਵੇਂ ਆਪਣੇ ਮੁਸਲਿਮ ਸਿੱਖ ਜੋ ਆਪਣੇ ਇੱਧਰ ਮੁਸਲਿਮ ਉੱਧਰ ਚਲੇ ਗਏ ਸੀ, ਉਸ ਵਕਤ ਇਹ ਸਾਰੇ ਦਾ ਸਾਰਾ ਪਿੰਡ ਜੋ ਉਰੇ ਮਤਲਬ ਵੀ ਉਜੜ ਕੇ ਚਲਾ ਗਿਆ ਸੀ ਅਤੇ ਉਰੇ ਇੱਕ ਵੀ ਪਰਿਵਾਰ ਮੁਸਲਿਮ ਨਹੀਂ ਰਿਹਾ ਸੀ। ਅਤੇ ਉਸ ਤੋਂ ਟਾਈਮ ਦੇ ਇਹ ਸੰਤਾਲੀ ਤੋਂ ਲੈ ਕੇ ਹੁਣ ਤੱਕ ਇਹ ਮਸਜਿਦ ਵੀਰਾਨ ਅਤੇ ਬਿਲਕੁਲ ਬੇਆਬਾਦ ਹੋਈ ਪਈ ਸੀ।
ਮਤਲਬ ਕੀ ਇੱਥੇ ਮਾਹੌਲ ਹੁੰਦਾ ਸੀ, ਕੌਣ ਇੱਥੇ ਰਹਿੰਦਾ ਸੀ?
ਇੱਥੋਂ ਦੇ ਜਿਹੜੇ ਲੋਕ ਸਿੱਖ ਭਾਈਚਾਰੇ ਕਿਸੇ ਵੀ ਧਰਮ ਦੇ, ਇੱਥੇ ਜੋ ਮਸਜਿਦ ਅੰਦਰ ਪੱਚੀ ਸਾਲ ਤੱਕ ਉਹਨਾਂ ਨੇ ਆਪਣਾ ਗੁਰੂ ਘਰ ਬਣਾਇਆ ਹੋਇਆ ਸੀ।
ਤੁਹਾਨੂੰ ਇੱਥੇ ਕਿੰਨਾ ਟਾਈਮ ਹੋ ਗਿਆ, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਦੇਖ ਰੇਖ ਕਰ ਰਹੇ ਹੋ ਜੀ?
ਡੇਢ ਸਾਲ ਹੋ ਡੇਢ ਦੋ ਸਾਲ ਦੇ ਤਕਰੀਬਨ ਹੋ ਚੁੱਕਿਆ ਇਹ ਮਸਜਿਦ ਨੂੰ ਆਬਾਦ ਹੋਏ ਨੇ, ਇਸ ਦੇ ਵਿੱਚ ਕੰਮ ਚੱਲਦੇ ਨੂੰ। ਅਤੇ ਇਸ ਦੁਆ ਦੇ ਵਿੱਚ ਸਾਡੇ ਪੰਜਾਬ ਦੀ ਆਨ ਬਾਨ ਸ਼ਾਨ ਸ਼ਾਹੀ ਇਮਾਮ ਪੰਜਾਬ ਜੀ ਨੇ ਵਿਸ਼ੇਸ਼ ਤੌਰ 'ਤੇ ਸ਼ਿਰਕਤ ਕਰਕੇ ਉਹਨਾਂ ਨੇ ਦੁਆ ਕਰਾਈ ਔਰ ਮਸਜਿਦ ਦੀ ਆਬਾਦ ਕਰਵਾ ਕੇ ਅਜ਼ਾਨ ਨਮਾਜ਼ ਹੋਈ। ਉਸ ਤੋਂ ਬਾਅਦ ਇਸ ਮਸਜਿਦ ਦਾ ਕੰਮ ਸ਼ੁਰੂ ਕੀਤਾ ਗਿਆ। ਹਾਂਜੀ, ਇਸ ਪਿੰਡ ਦੇ ਵਿੱਚ ਜਿਸ ਤਰ੍ਹਾਂ ਸਾਡੇ ਕੁਛ ਸਾਡੇ ਸਰਪੰਚ ਸਾਹਿਬ ਸੀ ਜਾਂ ਹੋਰ ਮੁਰਤਬ ਸਾਥੀ ਸੀ ਪਿੰਡ ਦੇ, ਉਹਨਾਂ ਵੱਲੋਂ ਮਸਜਿਦ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿੱਤਾ ਗਿਆ।
ਤਾਂ ਤੁਸੀਂ ਵੀ ਸਾਡੀ ਆਡੀਅੰਸ ਨੂੰ ਦੱਸ ਦਿਓ ਇਹ ਕੀ ਲਿਖਿਆ ਹੋਇਆ ਤੇ ਇਹਦੇ ਕੀ ਅਰਥ ਨੇ।
ਅਰਬੀ ਦੇ ਵਿੱਚ ਜੋ ਸਾਡਾ ਪਹਿਲਾ ਕਲਮਾ ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ, ਕਰਨ ਧਰਨ ਵਾਲੀ ਜ਼ਾਤ ਅੱਲਾ ਦੀ ਹੈ, ਉਹਦੇ ਸਿਵਾ ਨਾ ਕੋਈ ਮਾਬੂਦ ਨਹੀਂ। ਔਰ ਜਿਹੜੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਉਹ ਅੱਲਾ ਦੇ ਸੱਚੇ ਰਸੂਲ ਨੇ। ਇਹ ਇਹਨੂੰ ਤਸਬੀਹ ਕਿਹਾ ਜਾਂਦਾ। ਇਹਦੇ ਵਿੱਚ ਹੀ ਲਿਖਿਆ ਹੋਇਆ ਅੱਲਾ ਦਾ ਲਿਖਿਆ ਹੈ, ਅੱਲਾ ਦਾ ਮਤਲਬ ਨਾਮ ਲਿਖਿਆ ਹੋਇਆ ਅੱਲਾ।
ਦੀਵਾਰਾਂ ਤੇ ਹੀ ਕਿਉਂ ਲਿਖੇ ਗਏ ਨੇ, ਕੋਈ ਖਾਸ ਮਕਸਦ ਹੋਊਗਾ ਇਹਨਾਂ ਪਿੱਛੇ ਜੀ?
ਜੀ, ਇਸਲਾਮ ਧਰਮ ਦੇ ਵਿੱਚ ਜਿਹੜੇ ਚਾਰ ਕੁੱਲ ਨੇ ਉਹਨਾਂ ਦੀ ਬੜੀ ਅਹਿਮੀਅਤ ਹੈ। ਦੇਖੋ, ਇਹ ਪੂਰੀ ਆਇਤਲ ਕੁਰਸੀ ਲਿਖੀ ਹੋਈ ਹੈ ਜੋ ਕਾਰ ਦੇ ਦੋ ਬਹੁਤ ਮਹੱਤਤਾ ਰੱਖਦੀ ਹੈ। ਇਹ
ਖੁੰਡਾ ਤੇ ਅੱਗੇ ਤਲਵਾਰ, ਮਤਲਬ ਇਹ ਮਤਲਬ ਇਹਨਾਂ ਦੇ ਅਰਥ ਦੱਸੋ, ਇਹ ਕਿਉਂ ਰੱਖੇ ਗਏ ਨੇ, ਵੀ ਇੱਥੇ ਹੀ ਰੱਖਣੇ ਇਹ ਜ਼ਰੂਰੀ ਹੁੰਦੇ ਨੇ?
ਜੋ ਇਹ ਕਿਰਪਾਨ ਹੈ, ਇਹ ਸੱਲੱਲਾਹੁ ਅਲੈਹਿ ਵਸੱਲਮ ਨੇ ਖੁਦ ਆਪਣੇ ਕੋਲ ਰੱਖੀ ਹੋਈ, ਇਹ ਵੀ ਰੱਖਣਾ ਸੁੰਨਤ ਹੈ ਜੀ। ਖੁਤਬਾ ਜਿਸ ਤਰ੍ਹਾਂ ਹੀ ਕਹਿ ਸਕਦੇ ਹਾਂ ਆਪਾਂ, ਜੋ ਜੁਮੇ ਦੀ ਨਮਾਜ਼ ਹੁੰਦੇ ਨੇ ਉਸ ਤੋਂ ਪਹਿਲਾਂ ਇੱਕ ਆਪਣਾ ਖੁਤਬਾ ਪੜ੍ਹਿਆ ਜਾਂਦਾ।
ਤਾਂ ਇੱਕ ਅਕਸਰ ਕਿਹਾ ਜਾਂਦਾ, ਬਹੁਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਨਮਾਜ਼ ਕਿਉਂ ਪੜ੍ਹੀ ਜਾਂਦੀ ਹੈ, ਕਿੰਨੇ ਟਾਈਮ ਪੜ੍ਹੀ ਜਾਂਦੀ ਹੈ, ਥੋੜ੍ਹਾ ਇਹ ਵੀ ਦੱਸ ਦਿਓ ਜੀ।
ਜਿਹੜੀ ਜੀ ਇਸਲਾਮ ਧਰਮ ਨੂੰ ਜੇ ਜੋ ਹਰੇਕ ਇਨਸਾਨ ਜਾਂ ਔਰਤ ਅਤੇ ਮਰਦ ਉੱਤੇ ਪੰਜੋਂ ਵਕਤ ਦੀ ਨਮਾਜ਼ ਫਰਜ਼ ਹੈ।
ਕੀ ਅਕਸਰ ਇੱਕ ਟੈਗ ਜਿਹਾ ਕੀਤਾ ਜਾਂਦਾ, ਕਿਹਾ ਜਾਂਦਾ, ਕਹਿੰਦੇ ਮਸਜਿਦ ਵਿੱਚ ਵੀ ਔਰਤਾਂ ਮਨਾਹੀ ਹੁੰਦੀ ਆ, ਆ ਨਹੀਂ ਸਕਦੀਆਂ, ਕੀ ਇਹ ਸੱਚ ਆ?
ਲੜਕੀ ਹੈ, ਉਹਨੂੰ ਮਾਹਵਾਰੀ ਦਾ ਸਮਾਂ ਵਕਤ ਹੁੰਦਾ ਹੁੰਦਾ ਉਸ ਦੇ ਤਕਰੀਬਨ ਮਸਜਿਦ ਨਹੀਂ, ਹਰੇਕ ਧਰਮਾਂ ਦੇ ਵਿੱਚ ਉਹਨੂੰ ਆਉਣਾ ਜਾਇਜ਼ ਨਹੀਂ ਮੰਨਿਆ ਜਾਂਦਾ, ਮਤਲਬ ਵੀ ਜਾਇਜ਼ ਨਹੀਂ ਹੈ।
ਵੀ ਕਿੱਦਾਂ ਜਮਾਤ ਹੁੰਦੀ ਆ ਤੇ ਕਿਹੜੀ ਕਿਹੜੀ ਏਜ ਦੇ ਬੰਦੇ ਜਾਂ ਫੀਮੇਲ ਉਹਦੇ ਵਿੱਚ ਜਾ ਸਕਦੇ ਨੇ?
ਉਹਦੇ ਵਿੱਚ ਔਰਤ ਮਰਦ ਦੋਨੋਂ ਜਾ ਸਕਦੇ ਨੇ। ਔਰ ਸਾਡੇ ਬਜ਼ੁਰਗ ਜਾਂ ਸਾਡੇ ਮੌਲਾਨਾ, ਸਾਡੇ ਆਲਿਮ ਕਹਿੰਦੇ ਨੇ ਵੀ ਹਰੇਕ ਇਨਸਾਨ ਨੂੰ ਹਰ ਸਾਲ ਦੇ ਵਿੱਚ ਲਾ ਲਓ ਕਮ ਸੇ ਕਮ ਚਾਰ ਮਹੀਨੇ ਲਾਉਣਾ ਜ਼ਰੂਰੀ ਹੈ। ਮੱਕਾ ਮਦੀਨੇ ਦੇ ਮੱਕੇ ਦੇ ਵਿੱਚ ਜੋ ਦੀਵਾਰ ਆ, ਉਹ ਮੇਨ ਗੇਟ ਹੈ, ਇਹ ਉਹਦੀ ਮਤਲਬ ਵੀ ਫੋਟੋ ਲਾਈ ਗਈ ਹੈ। ਇਹਨੂੰ ਬਰਕਤ ਦਾ ਦਰਵਾਜ਼ਾ ਕਿਹਾ ਜਾਂਦਾ ਵੀ ਜਿਸ ਘਰ ਦੇ ਵਿੱਚ ਇਹ ਫੋਟੋ ਲਾਈ ਜਾਂਦੀ ਹੈ। ਪਰ ਅਸੀਂ ਇੱਕ ਖੁਸ਼ੀ ਦੇ ਤੌਰ 'ਤੇ, ਮੁਹੱਬਤ ਦੇ ਲਈ ਅਸੀਂ ਮਸਜਿਦ ਦੇ ਵਿੱਚ ਲਾਇਆ ਹੋਇਆ ਹੈ। ਜੋ ਮੱਕਾ ਅਲੱਗ ਹੈ, ਮਦੀਨਾ ਅਲੱਗ ਹੈ। ਮੱਕਾ ਸ਼ਹਿਰ 'ਚ ਮੱਕਾ, ਮਦੀਨੇ ਸ਼ਹਿਰ 'ਚ ਮਦੀਨੇ। ਇਹ ਤਿੰਨੋਂ ਬਰਾਬਰ ਨੇ, ਅਠਾਈ ਅਠਾਈ ਫੁੱਟ ਦੇ ਤਿੰਨੋਂ ਗੁੰਮਟ ਉੱਚੇ ਨੇ।
ਨਦੀ ਦਾ ਤੇ ਇੱਕ ਜ਼ਿਕਰ ਕਰ ਰਹੇ ਸੀ, ਕੋਈ ਰਸਤਾ ਵੀ ਲੰਘਦਾ ਸੀ ਹਨਾ ਉਹ ਟਾਈਮਾਂ ਦੇ ਵਿੱਚ, ਥੋੜ੍ਹੇ ਉਹ ਟਾਈਮਾਂ ਦੀ ਵੀ ਗੱਲਾਂ ਦੱਸ ਦਿਓ ਸਾਨੂੰ।
ਪਹਿਲੇ ਗੁੰਮਟ ਦੇ ਥੱਲੋਂ ਦੀ ਨਦੀ ਦਾ ਪੁਲ ਬਣਿਆ ਹੋਇਆ। ਲਾਸਟ ਹੈ ਗੁੰਮਟ ਹੈ, ਉਹਦੇ ਨੀਚੇ ਪੂਰਾ ਬੇਸਮੈਂਟ ਬਣਿਆ ਹੋਇਆ।
ਕੀ ਹੁਣ ਦੇ ਟਾਈਮ ਵਿੱਚ ਉਹ ਚੀਜ਼ਾਂ ਹੈਗੀਆਂ ਨੇ ਜਾਂ ਖਤਮ ਹੋ ਚੁੱਕੀਆਂ ਨੇ ਜੀ?
ਨਹੀਂ, ਬੇਸਮੈਂਟ ਬਿਲਕੁਲ ਹੈਗੇ, ਉਹ ਵੀ ਬਿਲਕੁਲ ਅੰਦਰੋਂ ਤਿਆਰ ਕੀਤਾ ਹੋਇਆ ਸਾਨੇ ਵਧੀਆ। ਔਰ ਨਦੀ ਦਾ ਪੁਲ ਸੀ, ਉਹ ਵੀ ਹੈਗਾ। ਫਿਲਹਾਲ ਅਸੀਂ ਦੋਨੋਂ ਸਾਈਡਾਂ ਤੋਂ ਬੰਦ ਕਰਤਾ। ਨਹੀਂ, ਦੇਖੋ, ਪ੍ਰਬੰਧਕਾਂ ਦੀ ਕੋਈ ਤਨਖਾਹ ਨਹੀਂ, ਲੇਕਿਨ ਜੋ ਸਾਡੇ ਮਸਜਿਦਾਂ, ਜਿਵੇਂ ਆਪਾਂ ਗੁਰੂ ਘਰ ਦੇ ਪਾਠੀ ਜੀ ਕਹਿ ਦਿੰਦੇ ਨੇ, ਉਸੇ ਤਰ੍ਹਾਂ ਜੋ ਸਾਡੀ ਮਸਜਿਦ ਦੇ ਇਮਾਮ ਸਾਹਿਬ ਨੇ, ਉਹਨਾਂ ਦੀ ਸਾਡੇ ਇੱਕ ਜੋ ਅਦਾਰਾ ਪੰਜਾਬ ਵਕਫ ਬੋਰਡ ਵੱਲੋਂ, ਉਹਨਾਂ ਵੱਲੋਂ ਇਹਨਾਂ ਦੀ ਤਨਖਾਹ ਜੋ ਉਹ ਦਿੱਤੀ ਜਾਂਦੀ ਹੈ।
ਜਿੱਦਾਂ ਈਦ ਹੁੰਦੀ ਆ, ਬਕਰੀਦ ਹੁੰਦੀ ਆ, ਥੋੜ੍ਹਾ ਉਹਦਾ ਕੰਸੈਪਟ ਵੀ ਦ- ਸਮਝਾ ਦਿਓ ਜੀ।
ਰਮਜ਼ਾਨ ਦੇ ਤੀਹ ਰੋਜ਼ਿਆਂ ਤੋਂ ਬਾਅਦ ਜੋ ਸਾਡੀ ਇੱਕ ਸੈਲੀਬ੍ਰੇਸ਼ਨ, ਅਸੀਂ ਈਦ ਦਾ ਤਿਉਹਾਰ ਕਰਦੇ ਹਾਂ, ਜੋ ਸਾਰੀ ਮਸਜਿਦ ਦੇ ਵਿੱਚ ਅਸੀਂ ਬੜੀ ਖੂਬਸੂਰਤੀ ਅਤੇ ਭਾਈਚਾਰਕ ਸਾਂਝ ਅਤੇ ਔਰ ਮਿੱਠੇ ਪਕਵਾਨਾਂ ਦੇ ਨਾਲ ਅਸੀਂ ਉਹ ਸੈਲੀਬ੍ਰੇਟ ਕਰਦੇ।
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਆਦਾਬ ਜੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਆਪ ਸਭ ਦੇ ਇੱਥੇ ਪਹੁੰਚਦੇ ਜੀ ਆਇਆਂ ਨੂੰ ਜੀ।
ਜੀ ਬਾਈ ਜੀ, ਜਿਹੜੀ ਅਸੀਂ ਆਹ ਮਸਜਿਦ ਵਿੱਚ ਖੜ੍ਹੇ ਹਾਂ, ਇਹ ਕਦੋਂ ਆਬਾਦ ਹੋਈ ਸੀ ਤੇ ਵੀਰਾਨ ਕਿਉਂ ਪਈ ਸੀ, ਇਹ ਕਾਰਨ ਸਾਰੀ ਦੱਸੋਗੇ ਤੁਸੀਂ?
ਇਹ ਜੋ ਇਹ ਜਾਮਾ ਮਸਜਿਦ ਦੇ ਨਾਂ ਨਾਲ ਜਾਣੀ ਜਾਂਦੀ ਸੀ ਪਹਿਲਾਂ ਉੱਨੀ ਸੌ ਸੰਤਾਲੀ ਤੋਂ, ਜਿਸ ਟਾਈਮ ਹੱਲਿਆਂ ਦਾ ਦੌਰ ਆਇਆ ਸੀ, ਉਸ ਵਕਤ ਇਹ ਜਿਹੜਾ ਪਿੰਡ ਸੀ ਇਹ ਮੁਸਲਿਮ ਆਬਾਦੀ ਦਾ ਬਹੁ ਗਿਣਤੀ ਦਾ ਪਿੰਡ ਸੀ। ਇਸ ਏਰੀਏ ਦਾ ਸਭ ਤੋਂ ਵੱਡਾ ਪਿੰਡ ਮੁਸਲਿਮ ਮੰਨਿਆ ਜਾਂਦਾ ਸੀ। ਉਸ ਵਕਤ ਇਹ ਮਸਜਿਦ ਬਣੀ ਸੀ ਅਤੇ ਜਿਸ ਟਾਈਮ ਸੰਤਾਲੀ ਦਾ ਹੱਲਿਆਂ ਦਾ ਦੌਰ ਪਿਆ, ਉਸ ਤੋਂ ਜਿਵੇਂ ਆਪਣੇ ਮੁਸਲਿਮ ਸਿੱਖ ਜੋ ਆਪਣੇ ਇੱਧਰ ਮੁਸਲਿਮ ਉੱਧਰ ਚਲੇ ਗਏ ਸੀ, ਉਸ ਵਕਤ ਇਹ ਸਾਰੇ ਦਾ ਸਾਰਾ ਪਿੰਡ ਜੋ ਉਰੇ ਮਤਲਬ ਵੀ ਉਜੜ ਕੇ ਚਲਾ ਗਿਆ ਸੀ ਅਤੇ ਉਰੇ ਇੱਕ ਵੀ ਪਰਿਵਾਰ ਮੁਸਲਿਮ ਨਹੀਂ ਰਿਹਾ ਸੀ। ਅਤੇ ਉਸ ਤੋਂ ਟਾਈਮ ਦੇ ਇਹ ਸੰਤਾਲੀ ਤੋਂ ਲੈ ਕੇ ਹੁਣ ਤੱਕ ਇਹ ਮਸਜਿਦ ਵੀਰਾਨ ਅਤੇ ਬਿਲਕੁਲ ਬੇਆਬਾਦ ਹੋਈ ਪਈ ਸੀ ਜੀ।
ਜੀ, ਇਹ ਵੀਰਾਨ ਹੋਈ ਹੋਈ ਮਸਜਿਦ ਆਬਾਦ ਮਤਲਬ ਹੋਈ ਆ, ਮਤਲਬ ਕੀ ਇੱਥੇ ਮਾਹੌਲ ਹੁੰਦਾ ਸੀ, ਕੌਣ ਇੱਥੇ ਰਹਿੰਦਾ ਸੀ ਤੇ ਆਬਾਦ ਕਰਨ ਲਈ ਤੁਹਾਨੂੰ ਕਿਹੜੇ ਕਿਹੜੀਆਂ ਦਿੱਕਤਾਂ ਆਈਆਂ?
ਜੀ, ਜਿਸ ਟਾਈਮ ਇਹ ਸੰਤਾਲੀ ਤੋਂ ਬਾਅਦ ਇਸ ਇਹ ਪਿੰਡ ਦੁਤਾਲ ਹੈ, ਇੱਥੋਂ ਦੇ ਜਿਹੜੇ ਲੋਕ ਸਿੱਖ ਭਾਈਚਾਰੇ ਕਿਸੇ ਵੀ ਧਰਮ ਦੇ, ਇੱਥੇ ਜੋ ਮਸਜਿਦ ਅੰਦਰ ਪੱਚੀ ਸਾਲ ਤੱਕ ਉਹਨਾਂ ਨੇ ਆਪਣਾ ਗੁਰੂ ਘਰ ਬਣਾਇਆ ਹੋਇਆ ਸੀ।
ਜੀ।
ਬੀੜ ਸਾਹਿਬ ਇਸ ਮਸਜਿਦ ਦੇ ਵਿੱਚ ਪੱਚੀ ਸਾਲ ਤੱਕ ਗੁਰੂ ਘਰ ਰਿਹਾ। ਉਸ ਤੋਂ ਬਾਅਦ ਇੱਥੋਂ ਦੇ ਭਾਈਚਾਰੇ ਨੇ ਆਪਣਾ ਗੁਰੂ ਘਰ ਬਣਾ ਲਿਆ। ਉਸ ਤੋਂ ਬਾਅਦ ਇਹ ਵੀਰ ਮਤਲਬ ਵੀ ਵੀਰਾਨ ਰਹੀ। ਇਹ ਪਿੰਡ ਵਾਲੇ ਬੜੀ ਬਸ ਦੇਖ ਨਿਗਰਾਨੀ ਦੇ ਵਿੱਚ ਰਹੀ ਵੀ ਨਾ ਇਸਦੇ ਬੜੀ ਇਹ ਮਸਜਿਦ ਨੂੰ ਸਾਂਭ ਕੇ ਰੱਖਿਆ ਹੁਣ ਤੱਕ ਇਹਨਾਂ ਨੇ ਵੀ। ਉਸ ਤੋਂ ਬਾਅਦ ਜੋ ਇੱਕ ਉਰੇ ਦੇ ਭਾਈਚਾਰੇ ਸਿੱਖ ਭਾਈਚਾਰੇ ਦੇ ਲੋਕ ਤੇ ਜਿਹੜੀ ਮਸਜਿਦ ਦਾ ਖਿਆਲ ਰੱਖਦੇ ਸੀ। ਉਸ ਤੋਂ ਬਾਅਦ ਪਹਿਲਾਂ ਪੱਚੀ ਸਾਲ ਗੁਰੂ ਘਰ ਰਿਹਾ, ਉਸ ਤੋਂ ਬਾਅਦ ਉਹਨਾਂ ਨੇ ਖਿਆਲ ਰੱਖਿਆ ਬਸ ਇਸ।
ਜੀ, ਤੁਹਾਨੂੰ ਇੱਥੇ ਕਿੰਨਾ ਟਾਈਮ ਹੋ ਗਿਆ, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਦੇਖ ਰੇਖ ਕਰ ਰਹੇ ਹੋ ਜੀ?
ਤਕਰੀਬਨ ਡੇਢ ਸਾਲ ਹੋ ਡੇਢ ਦੋ ਸਾਲ ਦੇ ਤਕਰੀਬਨ ਹੋ ਚੁੱਕੇ ਆ ਇਹ ਮਸਜਿਦ ਨੂੰ ਆਬਾਦ ਹੋਏ ਨੇ, ਇਸ ਦੇ ਵਿੱਚ ਕੰਮ ਚੱਲਦੇ ਨੂੰ, ਅਤੇ ਅੱਲਾ ਦਾ ਸ਼ੁਕਰ ਅਤੇ ਉਸ ਦੀ ਅੱਲਾ ਪਰਵਰਦਿਗਾਰ ਦੀ ਰਹਿਮਤ ਦੇ ਨਾਲ ਇਹ ਮਸਜਿਦ ਬਹੁਤ ਖੂਬਸੂਰਤ ਤਿਆਰ ਹੋ ਚੁੱਕੀ ਹੈ। ਅਤੇ ਇਸ ਤੋਂ ਪਹਿਲਾਂ ਜਦੋਂ ਉਹ ਦੋ ਹਜ਼ਾਰ ਬਾਈ ਦੇ ਵਿੱਚ ਪੰਜਵੇਂ ਮਹੀਨੇ ਦੀ ਕੋਈ ਦਸ ਬਾਰਾਂ ਤਰੀਕ ਨੂੰ ਪਹਿਲੀ ਵਾਰ ਇਸ ਮਸਜਿਦ ਦੇ ਵਿੱਚ ਇਸ ਨੂੰ ਆਬਾਦ ਕਰਾਉਣ ਦੇ ਵਾਸਤੇ ਦੁਆ ਕੀਤੀ ਗਈ ਅਤੇ ਇਸ ਦੁਆ ਦੇ ਵਿੱਚ ਸਾਡੇ ਪੰਜਾਬ ਦੀ ਆਨ ਬਾਨ ਸ਼ਾਨ ਸ਼ਾਹੀ ਇਮਾਮ ਪੰਜਾਬ ਜੀ ਨੇ ਵਿਸ਼ੇਸ਼ ਤੌਰ 'ਤੇ ਸ਼ਿਰਕਤ ਕਰਕੇ ਉਹਨਾਂ ਨੇ ਦੁਆ ਕਰਾਈ ਔਰ ਮਸਜਿਦ ਦੀ ਆਬਾਦ ਕਰਵਾ ਕੇ ਅਜ਼ਾਨ ਨਮਾਜ਼ ਹੋਈ। ਉਸ ਤੋਂ ਬਾਅਦ ਇਸ ਮਸਜਿਦ ਦਾ ਕੰਮ ਸ਼ੁਰੂ ਕੀਤਾ ਗਿਆ।
ਜੀ, ਅ, ਮਸਜਿਦ ਅ, ਮਸਜਿਦ ਆਬਾਦ ਕਰਵਾਉਣ ਲਈ ਜਿਹੜਾ ਸਾਰੀ ਤੁਸੀਂ ਇਹ ਰੰਗ ਰੋਗਨ ਕਰਵਾਇਆ, ਇਹਦਾ ਸਾਰਾ ਖਰਚਾ ਕਿਹਨਾਂ ਨੇ ਕੀਤਾ ਸੀ?
ਇਹ ਜੋ ਮਸਜਿਦ ਦਾ ਖਰਚਾ ਸਾਰਾ ਹੁਣ ਤੱਕ ਹੋਇਆ ਸੀ, ਲਾ ਲਓ ਵੀ ਕੁਛ ਮੇਰੇ ਸਾਡੇ ਇੱਕ ਮੌਲਾਨਾ ਸਾਹਿਬ ਸੀ, ਮੈਂ ਉਹਨਾਂ ਦਾ ਬੜਾ ਸਤਿਕਾਰ ਆਦਰ ਨਾਮ ਮੈਂ ਬੜਾ ਉਹਨਾਂ ਦਾ ਧੰਨਵਾਦ ਕਰਦਾ। ਸਾਡੇ ਮੌਲਾਨਾ ਜਵੇਦ ਸਾਹਿਬ ਅੰਬਾਲੇ ਤੋਂ, ਉਹਨਾਂ ਦਾ ਮੇਰਾ ਬੜੀ ਹੈਲਪ ਕਰੀ ਔਰ ਮੇਰੇ ਭਾਈਚਾਰੇ ਨੇ ਮੇਰਾ ਸਾਥ ਦਿੱਤਾ। ਔਰ ਇਸ ਤੋਂ ਇਲਾਵਾ ਮੈਂ ਆਪਣੇ ਨਿੱਜੀ ਤੌਰ 'ਤੇ ਅੱਲਾ ਦੇ ਕਰਮ ਨਾਲ ਜਿੰਨਾ ਵੀ ਹੋ ਸਕਿਆ, ਮੈਂ ਆਪਦੇ ਤਨੋਂ ਮਨੋਂ ਧਨੋਂ ਸਾਰਾ ਆਪਣੇ ਇਸ ਅੱਲਾ ਦੇ ਘਰ ਨੂੰ ਆਬਾਦ ਕਰਨ ਵਾਸਤੇ ਮੈਂ ਦਿਨ ਰਾਤ ਮਿਹਨਤ ਕੀਤੀ ਜੀ।
ਜੀ, ਤੁਹਾਨੂੰ ਹੋਰ ਭਾਈਚਾਰੇ ਵੱਲੋਂ ਸਹਿਯੋਗ ਮਿਲ ਸਕਿਆ ਜਾਂ ਇਸ ਪਿੰਡ ਦਾ?
ਹਾਂਜੀ, ਇਸ ਪਿੰਡ ਦੇ ਵਿੱਚ ਜਿਸ ਤਰ੍ਹਾਂ ਸਾਡੇ ਕੁਛ ਸਾਡੇ ਸਰਪੰਚ ਸਾਹਿਬ ਸੀ ਜਾਂ ਹੋਰ ਮੁਰਤਬ ਸਾਥੀ ਸੀ ਪਿੰਡ ਦੇ, ਉਹਨਾਂ ਵੱਲੋਂ ਮਸਜਿਦ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿੱਤਾ ਗਿਆ।
ਜੀ।
ਅੱਲਾਹ ਪਾਕ ਉਹਨਾਂ ਦੇ ਘਰਾਂ ਨੂੰ ਵੀ ਆਬਾਦ ਰੱਖੇ ਜੀ।
ਜੀ ਬਾਈ ਜੀ, ਜਿਵੇਂ ਆਪਾਂ ਹੁਣ ਮਸਜਿਦ ਵਿੱਚ ਖੜ੍ਹੇ ਹਾਂ ਅਤੇ ਅਲੱਗ-ਅਲੱਗ ਜੋ ਵੀ ਹੈ ਨਾ ਇਹ ਕਲਮੇ ਲਿਖੇ ਹੋਏ ਨੇ, ਤਾਂ ਨਾਲ ਨਾਲ ਆਪਾਂ ਆਡੀਅੰਸ ਨੂੰ ਉਹ ਵੀ ਤਸਵੀਰਾਂ ਅ, ਦਿਖਾਉਣੇ ਆ। ਅਤੇ ਜਿੱਦਾਂ ਇਹ ਹੁਣ ਕਲਮੇ ਲਿਖੇ ਹੋਏ ਨੇ, ਤਾਂ ਇਹ ਇਹ ਤਸਵੀਰਾਂ ਨੇ, ਤਾਂ ਇਹ ਕੀ ਲਿਖਿਆ ਹੋਇਆ, ਮਤਲਬ ਤਾਂ ਜੋ ਸਾਡੀ ਆਡੀਅੰਸ ਨੂੰ ਵੀ ਪਤਾ ਲੱਗ ਸਕੇ, ਕਿਉਂਕਿ ਅਕਸਰ ਇਹ ਕਿਹਾ ਜਾਂਦਾ ਵੀ ਜੋ ਵੀ ਮੁਸਲਿਮ ਭਾਈਚਾਰੇ 'ਚ, ਚਾਹੇ ਅਰਬੀ ਆ, ਉਰਦੂ ਆ, ਤਾਂ ਬਹੁਤੇ ਲੋਕਾਂ ਨੂੰ ਕਹਿੰਦੇ ਉਹਨਾਂ ਦਾ ਇੰਨਾ ਅਰਥ ਨਹੀਂ ਪਤਾ, ਤਾਂ ਲੋਕਾਂ ਨੂੰ ਥੋੜ੍ਹਾ ਜਿਹਾ ਕਰੇਜ਼ ਹੁੰਦਾ ਵੀ ਅਸੀਂ ਵੀ ਜਾਣ ਸਕੀਏ ਵੀ ਮਸਜਿਦ ਕਿੱਦਾਂ ਦੀ ਹੁੰਦੀ ਹੈ, ਕੀ ਉੱਥੇ ਰੂਲ ਐਂਡ ਰੈਗੂਲੇਸ਼ਨ ਹੁੰਦੇ ਨੇ। ਤਾਂ ਤੁਸੀਂ ਵੀ ਸਾਡੀ ਆਡੀਅੰਸ ਨੂੰ ਦੱਸ ਦਿਓ ਇਹ ਕੀ ਲਿਖਿਆ ਹੋਇਆ ਤੇ ਇਹਦੇ ਕੀ ਅਰਥ ਨੇ।
ਇਹ ਅਰਬੀ ਦੇ ਵਿੱਚ ਜੋ ਸਾਡਾ ਪਹਿਲਾ ਕਲਮਾ ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ, ਇਹਦਾ ਮਾਇਨੇ ਇਹ ਨੇ ਵੀ ਕਰਨ ਧਰਨ ਵਾਲੀ ਜ਼ਾਤ ਅੱਲਾ ਦੀ ਹੈ, ਉਹਦੇ ਸਿਵਾ ਨਾ ਕੋਈ ਮਾਬੂਦ ਨਹੀਂ, ਔਰ ਜਿਹੜੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਉਹ ਅੱਲਾ ਦੇ ਸੱਚੇ ਰਸੂਲ ਨੇ।
ਜੀ।
ਇਸ ਦਾ ਇਸ ਅਰਥ, ਸਾਰੇ ਕਲਮੇ ਦਾ ਅਰਥ ਇਹ ਹੈ ਜੀ।
ਜੀ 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 ਅੱਗੇ ਵੀ ਚੱਲਦੇ ਹਾਂ ਤੇ ਅੱਗੇ ਨਾਲ ਨਾਲ ਇਹ ਜਿੱਦਾਂ ਆਪਾਂ ਅ, ਰੱਖੀ ਹੋਈ ਹੈ, ਤਾਂ ਮੁਸਲਿਮ ਭਾਈਚਾਰੇ 'ਚ ਇਹਨਾਂ ਨੂੰ ਮਤਲਬ ਕੀ ਕਿਹਾ ਜਾਂਦਾ ਜੀ?
ਜੀ। ਇਹ ਇਹਨੂੰ ਤਸਬੀਹ ਕਿਹਾ ਜਾਂਦਾ।
ਜੀ।
ਇਹ ਇਬਾਦਤ ਦੇ ਇੱਕ ਤਰ੍ਹਾਂ, ਜਿਸ ਤਰ੍ਹਾਂ ਹਰੇਕ ਧਰਮ ਦੇ ਵਿੱਚ ਇੱਕ ਮਣਕਿਆਂ 'ਤੇ ਰੱਬ ਦਾ ਨਾਮ ਜਪਣ ਵਾਸਤੇ, ਸਿੱਖ ਧਰਮ 'ਚ, ਹਰੇਕ ਧਰਮ 'ਚ ਆਪਣੇ ਆਪਣੇ, ਉਸੇ ਤਰ੍ਹਾਂ ਅਸੀਂ ਇਹਨੂੰ ਤਸਬੀਹ ਕਹਿੰਦੇ ਹਾਂ।
ਜੀ ਜੀ। ਜੀ।
ਇਹਦੇ ਮੋਤੀਆਂ 'ਤੇ ਅਸੀਂ ਰੱਬ ਦਾ, ਅੱਲਾ ਦਾ ਨਾਮ ਲੈਂਦੇ ਹਾਂ ਅਤੇ ਜ਼ਿਕਰ ਕਰਦੇ ਹਾਂ ਜੀ।
ਜੀ ਜੀ ਆਪਾਂ ਅੱਗੇ ਵੀ ਚੱਲਦੇ ਹਾਂ, ਹੋਰ ਵੀ ਤਸਵੀਰਾਂ ਦਿਖਾਉਣੇ ਆ। ਅੱਗੇ ਜਿਵੇਂ ਇਹ ਵੀ ਤਸਵੀਰ ਅ, ਰੱਖੀ ਹੋਈ ਆ, ਅੱਗੇ ਜਿੱਦਾਂ ਇਹ ਅ, ਫ- ਇੱਕ ਫਰੇਮ ਕਿਹਾ ਜਾ ਜਾ ਸਕਦਾ ਤੇ ਕਲਮਾ ਲਿਖਿਆ ਹੋਇਆ, ਤੇ ਇਹ ਕੀ ਕਲਮਾ ਲਿਖਿਆ ਹੋਇਆ, ਇਹਦੇ ਵੀ ਅਰਥ ਦੱਸੋ।
ਇਹਦੇ ਵਿੱਚ ਹੀ ਲਿਖਿਆ ਹੋਇਆ ਅੱਲਾ ਦਾ ਲਿਖਿਆ ਆ, ਅੱਲਾ ਦਾ ਮਤਲਬ ਨਾਮ ਲਿਖਿਆ ਹੋਇਆ ਅੱਲਾ ਜੀ। ਜੀ।
ਜੀ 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 ਅ, ਅੱਗੇ ਚੱਲਦੇ ਹਾਂ। ਇਹ ਬੜੀ ਸੋਹਣੀ ਇੱਕ ਚੀਜ਼ ਕਲਮਿਆਂ ਰਾਹੀਂ ਰੱਖੀ ਅ, ਰੱਖੀ ਹੋਈ ਹੈ ਸਜਾਵਟ ਲਈ, ਤਾਂ ਅੱਗੇ ਹੋਰ ਵੀ ਕਲਮਾ ਲਿਖਿਆ ਹੋਇਆ।
ਵੈਸੇ ਇਸ ਤੋਂ ਇਲਾਵਾ ਜੋ ਉੱਧਰ ਦੁਆ ਲਿਖਿਆ ਹੋਇਆ ਤਵੱਕਲ, ਅਤੇ ਦੂਸਰੇ ਕੋਨੇ ਦੇ ਵਿੱਚ ਸ਼ੁਕਰ, ਸਬਰ, ਅਤੇ ਉੱਪਰਲੀ ਸਾਈਡ ਆਪਾਂ ਕੈਮਰੇ ਮੇ ਦਿਖਾਵਾਂਗੇ, ਉੱਪਰਲੇ ਚਾਰੋਂ ਖੂੰਜਿਆਂ ਦੇ ਵਿੱਚ ਚਾਰੋਂ ਕੁੱਲ ਲਿਖੇ ਹੋਏ ਨੇ।
ਜੀ ਜੀ। ਜੀ ਜੀ ਜੀ।
ਪਹਿ ਚਾਰੋਂ ਕੁੱਲਾਂ ਦੀ ਇੱਥੇ ਡਿਜ਼ਾਇਨਿੰਗ ਕੀਤੀ ਗਈ ਹੈ ਜੀ।
ਜੀ ਅ, ਜਿੱਦਾਂ ਬਾਈ ਜੀ ਇਹ ਕਲਮੇ ਲਿਖੇ ਹੋਏ ਨੇ, ਤੁਸੀਂ ਇਹਨਾਂ ਦੇ ਬੜੀ ਡੀਪਲੀ 'ਚ ਅਰਥ ਵੀ ਦੱਸੇ ਨੇ, ਤੇ ਮਤਲਬ ਦੀਵਾਰਾਂ 'ਤੇ ਹੀ ਕਿਉਂ ਲਿਖੇ ਗਏ ਨੇ?
ਜੀ।
ਕੋਈ ਖਾਸ ਮਕਸਦ ਹੋਊਗਾ ਇਹਨਾਂ ਪਿੱਛੇ ਜੀ?
ਜੀ, ਇਸਲਾਮ ਧਰਮ ਦੇ ਵਿੱਚ ਜਿਹੜੇ ਚਾਰ ਕੁੱਲ ਨੇ ਉਹਨਾਂ ਦੀ ਬੜੀ ਅਹਿਮੀਅਤ ਹੈ, ਔਰ ਇਸ ਤੋਂ ਇਲਾਵਾ ਪਹਿਲੇ ਕਲਮੇ ਦੀ ਬੜੀ ਅਹਿਮੀਅਤ ਹੈ।
ਜੀ।
ਉਸੇ ਤਰ੍ਹਾਂ ਅੱਲਾਹੁ ਅਕਬਰ ਲਿਖਿਆ ਹੋਇਆ, ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦਾ ਨਾਮ ਲਿਖਿਆ ਹੋਇਆ ਦੀਵਾਰਾਂ 'ਤੇ। ਇਹ ਇੱਕ ਬਹੁਤ ਹੀ ਖੂਬਸੂਰਤ ਇਸਲਾਮ ਧਰਮ ਦੀ ਜੋ ਲਾ ਲਓ ਸਾਡੇ ਮੁਹੰਮਦ ਸਾਹਿਬ ਸਾਡੇ ਗਾਈਡੈਂਸ ਨੇ, ਉਹਨਾਂ ਦੇ ਨਾਮ ਲਿਖਿਆ ਹੋਇਆ ਜੀ ਇਹ ਜੀ।
ਜੀ। ਜੀ ਅ, ਅੱਗੇ ਵੀ ਚੱਲਦੇ ਹਾਂ ਬਾਈ ਜੀ। ਅੱਗੇ ਵੀ ਜਿੱਦਾਂ ਤੁਹਾਡੇ ਫਰੇਮ ਲਗਾਏ ਹੋਏ ਨੇ ਤੇ ਬੜੀ ਸੋਹਣੇ ਇਹ ਕਲਮੇ ਲਿਖੇ ਹੋਏ ਨੇ, ਵੀ ਇਹਨਾਂ ਦੇ ਅਰਥ ਇਹ ਵੀ ਦੱਸੋ ਜੀ।
ਇਹ ਬਸ ਇਹ ਵੀ ਇਹਦੇ ਜੋ ਪਹਿਲੇ ਸੈਂਟਰ ਦੇ ਵਿੱਚ ਇਹ ਚਾਰੋਂ ਕੁੱਲ ਲਿਖੇ ਹੋਏ ਨੇ ਜਿਹੜੇ ਦੀਵਾਰਾਂ 'ਤੇ ਲੱਗੇ ਸੀ, ਅਤੇ ਇੱਧਰ ਇਸ ਲਾ ਇਲਾਹਾ ਇল্লাল্ਲਾਹ ਲਿਖਿਆ ਹੋਇਆ, ਉੱਧਰ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਲਿਖੇ ਹੋਏ ਨੇ, ਨਾਮ ਲਿਖਿਆ ਹੈ ਦੋਵੇਂ ਪਲੇਟਾਂ 'ਤੇ।
ਜੀ।
ਅਤੇ ਉੱਪਰ ਵਾ ਦੇਖੋ ਇਹ ਪੂਰੀ ਆਇਤਲ ਕੁਰਸੀ ਲਿਖੀ ਹੋਈ ਹੈ, ਜੋ ਕਾਰ ਕਾਬ ਦੇ ਦੋ ਬਹੁਤ ਮਹੱਤਤਾ ਰੱਖਦੀ ਹੈ। ਇਹ ਵੀ ਆਇਤਲ ਕੁਰਸੀ ਕਹਿੰਦੇ ਜਿਸ ਘਰ ਦੇ ਵਿੱਚ ਚਾਲੀ ਦਿਨ ਲਗਾਤਾਰ ਪੜ੍ਹੀ ਚੱਲੇ, ਉਸ ਘਰ ਦੇ ਵਿੱਚ ਅੱਲਾਹ ਪਾਕ ਪੂਰੀ ਬਰਕਤ ਔਰ ਜੋ ਵੀ ਕਿਸੇ ਵੀ ਤਰ੍ਹਾਂ ਦੀ ਬੁਰਾਈ ਉਹ ਅੱਲਾਹ ਪਾਕ ਦੀ ਰਹਿਮਤ ਸਦਕੇ ਉਹ ਮਿਟ ਜਾਂਦੀ ਹੈ, ਜਿਸ ਘਰ 'ਚ ਵੀ ਆਇਤਲ ਕੁਰਸੀ ਪੜ੍ਹੀ ਜਾਂਦੀ ਹੈ।
ਜੀ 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 ਜੀ।
ਜੀ
ਅ, ਬਾਈ ਜੀ, ਜਿੱਦਾਂ ਅੱਗੇ ਇਹ ਰੱਖਿਆ ਹੋਇਆ, ਆਪਾਂ ਇਹਨਾਂ ਨੂੰ ਖੁੰਡਾ ਕਹਿ ਸਕਦੇ ਹਾਂ, ਨਹੀਂ? ਖੁੰਡਾ ਤੇ ਅੱਗੇ ਤਲਵਾਰ, ਮਤਲਬ ਇਹ ਮਤਲਬ ਇਹਨਾਂ ਦੇ ਅਰਥ ਦੱਸੋ, ਇਹ ਕਿਉਂ ਰੱਖੇ ਗਏ ਨੇ, ਵੀ ਇੱਥੇ ਹੀ ਰੱਖਣੇ ਇਹ ਜ਼ਰੂਰੀ ਹੁੰਦੇ ਨੇ?
ਜੀ, ਇਹ ਇਹ ਜੋ ਤਲਵਾਰ ਔਰ ਖੁੰਡਾ ਸੀ, ਇਹ ਰੱਖਣਾ ਸੁੰਨਤ ਸੀ। ਜਿਸ ਤਰ੍ਹਾਂ ਆਪਣੇ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਜਦੋਂ ਵੀ ਮਸਜਿਦ ਵਿੱਚ ਖੁਤਬਾ ਦਿੰਦੇ ਹੁੰਦੇ ਸੀ, ਉਹ ਖੁੰਡਾ ਫੜ ਕੇ ਉਹਦੇ ਨਾਲ ਖੜ੍ਹ ਕੇ ਖੁਤਬਾ ਦੇ ਕਰਦੇ ਸੀ।
ਜੀ ਜੀ
ਅਤੇ ਜੋ ਇਹ ਕਿਰਪਾਨ ਹੈ, ਇਹ ਸੱਲੱਲਾਹੁ ਅਲੈਹਿ ਵਸੱਲਮ ਨੇ ਖੁਦ ਆਪਣੇ ਕੋਲ ਰੱਖੀ ਹੋਈ, ਵੀ ਰੱਖਣਾ ਸੁੰਨਤ ਹੈ ਜੀ।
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 ਜਿੱਦਾਂ ਬਾਈ ਜੀ ਤੁਸੀਂ ਖੁਤਬਾ ਕਹਿ ਰਹੇ ਹੋ, ਇਹ ਵਰਡ ਦਾ ਥੋੜਾ ਅਰਥ ਡੀਪਲੀ ਸਾਡੀ ਆਡੀਅੰਸ ਨੂੰ ਸਮਝਾ ਦਿਓ ਜੀ।
ਖੁਤਬਾ ਜਿਸ ਤਰ੍ਹਾਂ ਹੀ ਕਹਿ ਸਕਦੇ ਹਾਂ ਆਪਾਂ, ਜਦੋਂ ਜੁਮੇ ਦੀ ਨਮਾਜ਼ ਹੁੰਦੇ ਨੇ, ਉਸ ਤੋਂ ਪਹਿਲਾਂ ਇੱਕ ਆਪਣਾ ਖੁਤਬਾ ਪੜ੍ਹਿਆ ਜਾਂਦਾ ਵੀ ਜਿਸ ਤਰ੍ਹਾਂ ਕਹਿੰਦੇ ਆਪਾਂ ਕਹਿ ਸਕਦੇ ਹਾਂ ਵੀ ਪੂਰਾ ਇੱਕ ਪਾਠ ਪੜ੍ਹਨਾ ਪੈਂਦਾ ਹੁੰਦਾ ਅਤੇ ਉਹ ਪਾਠ ਪੜ੍ਹਿਆ ਜਾਂਦਾ ਜੁਮੇ ਦੀ ਨਮਾਜ਼ ਤੋਂ ਪਹਿਲਾਂ, ਅਤੇ ਉਹ ਮੈਂਬਰ ਬਣਿਆ ਹੁੰਦਾ ਮਸਜਿਦ ਉੱਤੇ, ਉਹਦੇ ਉੱਪਰ ਖੜ੍ਹ ਕੇ ਉਹ ਪੜ੍ਹਦੇ ਹੁੰਦੇ ਨੇ ਇਹਨਾਂ ਖੁੰਡਾ ਫੜ ਕੇ ਜੀ।
ਜੀ ਜੀ ਬਾਈ ਜੀ, ਜਿਵੇਂ ਤੁਸੀਂ ਜੁੰਮੇ ਦੀ ਇਹ ਨਮਾਜ਼ ਦਾ ਜੋ ਜ਼ਿਕਰ ਕੀਤਾ, ਇੱਕ ਅਕਸਰ ਕਿਹਾ ਜਾਂਦਾ, ਬਹੁਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਨਮਾਜ਼ ਕਿਉਂ ਪੜ੍ਹੀ ਜਾਂਦੀ ਹੈ, ਕਿੰਨੇ ਟਾਈਮ ਪੜ੍ਹੀ ਜਾਂਦੀ ਹੈ, ਥੋੜ੍ਹਾ ਇਹ ਵੀ ਦੱਸ ਦਿਓ ਜੀ।
ਜਿਹੜੀ ਜੀ ਇਸਲਾਮ ਧਰਮ ਨੂੰ ਜੇ ਜੋ ਹਰੇਕ ਇਨਸਾਨ ਜਾਂ ਔਰ ਅਤੇ ਮਰਦ ਉੱਤੇ ਪੰਜੋਂ ਵਕਤ ਦੀ ਨਮਾਜ਼ ਫਰਜ਼ ਹੈ। ਇਹ ਪੰਜ ਵਕਤ ਦੀ ਨਮਾਜ਼ ਹੁੰਦੀ ਹੈ। ਪਹਿਲੀ ਨਮਾਜ਼ ਫਜਰ ਦੀ, ਜੋ ਸੁਬਾਹ ਟਾਈਮ ਜਦੋਂ ਸੂਰਜ ਨਿਕਲਣ ਤੋਂ ਪਹਿਲਾਂ ਪੜ੍ਹੀ ਜਾਂਦੀ ਹੈ।
ਜੀ
ਫਿਰ ਦੁਪਹਿਰ ਦੇ ਟਾਈਮ ਪੜ੍ਹੀ ਜਾਂਦੀ ਹੈ ਬਿਲਕੁਲ ਇੱਕ ਡੇਢ ਵਜੇ, ਉਹਨੂੰ ਜੋਹਰ ਦਾ ਟਾਈਮ, ਜੋਹਰ ਦੀ ਨਮਾਜ਼ ਕਿਹਾ ਜਾਂਦਾ। ਫਿਰ ਪੰਜ ਵਜੇ ਦਾ ਸਾਢੇ ਪੰਜ ਦੇ ਤਕਰੀਬਨ ਪੜ੍ਹੀ ਜਾਂਦੀ, ਉਹ ਅਸਰ ਦੀ ਅਸਰ ਦੀ ਨਮਾਜ਼ ਦਾ ਟਾਈਮ ਹੋ ਜਾਂਦਾ। ਸੂਰਜ ਛਿਪਣ ਤੋਂ ਥੋੜ੍ਹਾ ਕੁ ਪਹਿਲਾਂ ਉਸ ਟਾਈਮ ਮਗਰਿਬ ਦੀ ਨਮਾਜ਼ ਦਾ ਵਕਤ ਹੁੰਦਾ। ਫਿਰ ਸੂਰਜ ਸੂਰਜ ਛਿਪਣ ਤੋਂ ਰਾਤ ਦੇ ਵਕਤ ਦੇ ਵਿੱਚ ਈਸ਼ਾ ਦੀ ਨਮਾਜ਼ ਦਾ ਵਕਤ। ਇਹ ਪੰਜੋਂ ਟਾਈਮ ਫਜਰ, ਜੋਹਰ, ਅਸਰ, ਮਗਰਿਬ ਅਤੇ ਈਸ਼ਾ, ਇਹ ਪੰਜੋਂ ਵਕਤ ਦੀ ਨਮਾਜ਼ ਹਰੇਕ ਮਰਦ ਅਤੇ ਔਰਤ 'ਤੇ ਫਰਜ਼ ਹੈ ਜੀ ਪੜ੍ਹਨੀ।
ਜੀ ਬਾਈ ਜੀ, ਜਿੱਦਾਂ ਆਪਾਂ ਮਸਜਿਦ ਦੇ ਵਿੱਚ ਖੜ੍ਹੇ ਹਾਂ, ਇੱਥੇ ਕਿਹੜੇ ਲੋਕ ਆ ਸਕਦੇ ਨੇ? ਮਤਲਬ ਕਿ ਇੱਕ ਚਾਹੇ ਮੈਂ ਕੁੜੀ ਹਾਂ ਹੈ ਨਾ, ਚਾਹੇ ਇੱਕ ਪੱਤਰਕਾਰ ਦੇ ਬਤੌਰ ਖੜ੍ਹੀ ਹਾਂ, ਕਿ ਅਕਸਰ ਇੱਕ ਟੈਗ ਜਿਹਾ ਕੀਤਾ ਜਾਂਦਾ, ਕਿਹਾ ਜਾਂਦਾ, ਕਹਿੰਦੇ ਮਸਜਿਦ ਵਿੱਚ ਵੀ ਔਰਤਾਂ ਮਨਾਹੀ ਹੁੰਦੀ ਆ, ਆ ਨਹੀਂ ਸਕਦੀਆਂ, ਕੀ ਇਹ ਸੱਚ ਆ?
ਨਹੀਂ ਜੀ, ਵੈਸੇ ਔਰਤਾਂ ਦਾ ਆਉਣਾ ਕੋਈ ਮਨਾਹੀ ਨਹੀਂ ਹੈਗੀ।
ਜੀ
ਜਿਸ ਤਰ੍ਹਾਂ ਕਹਿ ਸਕਦੇ ਆ ਵੀ ਜਿਸ ਟਾਈਮ ਔਰਤ ਜਾਂ ਕੋਈ ਲੜਕੀ ਹੈ, ਉਹਨੂੰ ਮਹਾਂਮਾਰੀ ਦਾ ਸਮਾਂ ਵਕਤ ਹੁੰਦਾ ਹੁੰਦਾ, ਉਸ ਦੇ ਤਕਰੀਬਨ ਮਸਜਿਦ ਨਹੀਂ, ਹਰੇਕ ਧਰਮਾਂ ਦੇ ਵਿੱਚ ਉਹਨੂੰ ਆਉਣਾ ਜਾਇਜ਼ ਨਹੀਂ ਮੰਨਿਆ ਜਾਂਦਾ, ਮਤਲਬ ਵੀ ਜਾਇਜ਼ ਨਹੀਂ ਹੈ ਉਹਨੂੰ।
ਜੀ
ਇਸ ਲਈ ਵੈਸੇ ਕੋਈ ਇੱਦਾਂ ਗੱਲ ਨਹੀਂ ਵੀ ਮਸਜਿਦ ਦੇ ਵਿੱਚ ਆਉਣਾ ਕੋਈ ਔਰਤ ਦੀ ਮਨਾਹੀ ਹੈ, ਉਹ ਆ ਜਾ ਸਕਦੀ ਹੈ, ਕੋਈ ਦਿੱਕਤ ਨਹੀਂ।
ਜੀ।
ਜੀ।
ਅ, ਵੀਰ ਜੀ, ਜੇ ਇਹ ਮਸਜਿਦ ਮਸਜਿਦ ਮਤਲਬ ਥੋੜ੍ਹਾ ਟਾਈਮ ਪਹਿਲਾਂ ਆਬਾਦ ਹੋਈ ਆ, ਪਰ ਅ, ਜੇਕਰ ਤੁਸੀਂ ਪਹਿਲਾਂ ਵੀ ਕਰਕੇ ਹਟੇ ਹੋ ਇੰਟਰਵਿਊ ਤੋਂ ਪਹਿਲਾਂ ਵੀ, ਮਤਲਬ ਹੋਰ ਵੀ ਅ- ਅਜਿਹੀਆਂ ਮਸਜਿਦਾਂ ਨੇ ਜਿਹੜੀਆਂ ਆਬਾਦ ਨਹੀਂ ਹੋਈਆਂ, ਕਿਉਂ ਆਬਾਦ ਨਹੀਂ ਹੋਈਆਂ, ਕੀ ਕਾਰਨ ਰਹਿੰਦੇ ਨੇ ਉਹਨਾਂ ਦੇ ਫਿਰ?
ਜਿੱਥੇ ਦੇਖੋ ਸਾਡੇ ਇਲਾਕੇ 'ਚ ਵੀ ਤਕਰੀਬਨ ਚਾਰ ਮਸਜਿਦਾਂ ਜਿਹੜੀਆਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀਆਂ ਨੇ, ਕਾਫੀ ਸਮੇਂ ਤੋਂ।
ਜਿਸ ਜਿੱਥੇ ਜਿਸ ਪਿੰਡ ਦੇ ਵਿੱਚ ਕੋਈ ਮੁਸਲਿਮ ਘਰ ਹੈਗਾ ਤਾਂ ਉੱਥੇ ਮਸਜਿਦ ਆਬਾਦ ਹੋ ਗਈ।
ਹੂੰ
ਜਿੱਥੇ ਕੋਈ ਘਰ ਨਹੀਂ ਹੈਗਾ ਸੀ, ਉੱਥੇ ਮਸਜਿਦ ਨੂੰ ਆਬਾਦ ਕਰਨਾ ਅਤੇ ਉਹਨੂੰ ਸਾਂਭਣਾ ਵਾਸਤੇ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ।
ਹੂੰ
ਇਸ ਲਈ ਉਹ ਤਾਂ ਨਹੀਂ ਆਬਾਦ ਹੁੰਦੀ ਕਿ ਉੱਥੇ ਕੋਈ ਘਰ ਨਹੀਂ ਹੈਗਾ, ਉਹਦੀ ਮਸਜਿਦ ਨੂੰ ਦੇਖਭਾਲ ਕਰਨ ਵਾਸਤੇ ਵੀ ਕੋਈ ਚਾਹੀਦਾ ਹੁੰਦਾ, ਉਹ ਤਾਂ ਕਰਕੇ ਉਹ ਮਸਜਿਦਾਂ ਰਹਿ ਜਾਂਦੇ ਨੇ ਉੱਥੇ।
ਜੀ ਹੂੰ ਜੀ ਬਾਈ ਜੀ, ਜਿੱਦਾਂ ਇੱਥੇ ਨਮਾਜ਼ ਅਦਾ ਕਰਦੇ ਆ, ਜਿੱਦਾਂ ਇੱਕ ਜਮਾਤ ਦਾ ਵੀ ਹੈ ਨਾ ਜ਼ਿਕਰ ਆਉਂਦਾ, ਤਾਂ ਉਹ ਜਮਾਤ ਦਾ ਥੋੜ੍ਹਾ ਕੰਸੈਪਟ ਦੱਸੋ ਵੀ ਕਿੱਦਾਂ ਜਮਾਤ ਹੁੰਦੀ ਆ ਅਤੇ ਕਿਹੜੀ ਕਿਹੜੀ ਏਜ ਦੇ ਬੰਦੇ ਜਾਂ ਫੀਮੇਲ ਉਹਦੇ ਵਿੱਚ ਜਾ ਸਕਦੇ ਨੇ ਜੀ।
ਜੀ। ਜਿਸ ਤਰ੍ਹਾਂ ਜਮਾਤ ਜੋ ਅੱਲਾ ਦਾ ਪਾਕ ਪਵਿੱਤਰ ਰਸਤਾ ਹੈ, ਉਹਦੇ ਵਿੱਚ ਔਰਤ ਮਰਦ ਦੋਨੋਂ ਜਾ ਸਕਦੇ ਨੇ। ਔਰ ਸਾਡੇ ਬਜ਼ੁਰਗ ਜਾਂ ਸਾਡੇ ਮੌਲਾਨਾ, ਸਾਡੇ ਆਲਿਮ ਕਹਿੰਦੇ ਨੇ ਵੀ ਹਰੇਕ ਇਨਸਾਨ ਨੂੰ ਹਰ ਸਾਲ ਦੇ ਵਿੱਚ ਲਾ ਲਓ ਕਮ ਸੇ ਕਮ ਚਾਰ ਮਹੀਨੇ ਲਾਉਣਾ ਜ਼ਰੂਰੀ ਹੈ।
ਜੀ ਬਾਈ ਜੀ, ਜਿਵੇਂ ਇੱਕ ਹੋਰ ਫਰੇਮ ਦੇਖ ਰਹੇ ਹਾਂ, ਥੋੜ੍ਹਾ ਉਹ ਫਰੇਮ ਬਾਰੇ ਵੀ ਸਮਝਾ ਦਿਓ, ਕੀ ਲਿਖਿਆ ਹੋਇਆ, ਉਹਨਾਂ ਦੇ ਕੀ ਅਰਥ ਨੇ ਜੀ।
ਜਿਹੜਾ ਉੱਪਰੋਂ ਫਰੇਮ ਲੱਗਿਆ ਹੋਇਆ ਜੀ ਆਪਣੇ ਮੱਕਾ ਮਦੀਨੇ ਦੇ ਮੱਕੇ ਦੇ ਵਿੱਚ ਜੋ ਦੀਵਾਰ ਆ, ਉਹ ਮੇਨ ਗੇਟ ਹੈ, ਇਹ ਉਹਦੀ ਮਤਲਬ ਵੀ ਫੋਟੋ ਲਾਈ ਗਈ ਹੈ। ਇਹਨੂੰ ਬਰਕਤ ਦਾ ਦਰਵਾਜ਼ਾ ਕਿਹਾ ਜਾਂਦਾ ਵੀ ਜਿਸ ਘਰ ਦੇ ਵਿੱਚ ਇਹ ਫੋਟੋ ਲਾਈ ਜਾਂਦੀ ਹੈ। ਪਰ ਅਸੀਂ ਇੱਕ ਖੁਸ਼ੀ ਦੇ ਤੌਰ 'ਤੇ, ਮੁਹੱਬਤ ਦੇ ਲਈ ਅਸੀਂ ਮਸਜਿਦ ਦੇ ਵਿੱਚ ਲਾਇਆ ਹੋਇਆ ਹੈ। ਅਤੇ ਜੋ ਇੱਧਰਲਾ ਫਰੇਮ ਹੈ, ਇਹ ਮਦੀਨੇ ਦੀ ਫੋਟੋ ਹੈ, ਇੱਧਰਲਾ ਜੋ ਫਰੇਮ ਹੈ ਉਹ ਮੱਕੇ ਦੀ ਫੋਟੋ ਹੈ। ਦੋਨੋਂ ਮਤਲਬ ਵੀ ਸਾਰੀਆਂ ਇਸ ਤਰ੍ਹਾਂ ਕਰਕੇ ਫੋਟੋਆਂ ਲਾਈਆਂ ਹੋਈਆਂ ਨੇ ਜੀ।
ਬਾਈ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇੱਧਰ ਮਦੀਨੇ ਦੀ ਫੋਟੋ ਆ ਤੇ ਉੱਧਰ ਮੱਕੇ ਦੀ, ਮਤਲਬ ਦੋਨੇ ਇਹ ਅਲੱਗ-ਅਲੱਗ ਨੇ, ਥੋੜ੍ਹਾ ਇਹਦੇ ਵੀ ਅਰਥ ਥੋੜ੍ਹੇ ਡਿਟੇਲ 'ਚ ਸਮਝਾਓ ਜੀ।
ਜੀ ਜੀ ਜੋ ਮੱਕਾ ਅਲੱਗ ਹੈ, ਮਦੀਨਾ ਅਲੱਗ ਹੈ।
ਜੀ
ਮੱਕਾ ਸ਼ਹਿਰ 'ਚ ਮੱਕਾ, ਮਦੀਨੇ ਸ਼ਹਿਰ 'ਚ ਮਦੀਨੇ ਦੀ ਮਤਲਬ ਵੀ ਜੋ ਇਹ ਅਲੱਗ ਅਲੱਗ ਕਾਫੀ ਫਾਸਲਾ ਇਹਦੇ ਵਿੱਚ, ਅਤੇ ਉਹ ਅਕੋਰਡਿੰਗ ਪੱਕੇ ਤੌਰ 'ਤੇ ਪਤਾ ਨਹੀਂ ਮੈਨੂੰ ਵੀ ਕਿੰਨਾ ਫਾਸਲਾ ਵੀ ਮੱਕਾ ਮਦੀਨਾ ਅੱਡ ਅਲੱਗ ਅਲੱਗ ਨੇ ਜੀ।
ਜੀ ਜੀ ਜੀ
ਜੀ।
ਜੀ ਜੀ ਅੱਗੇ ਵੀ ਕਲਮੇ ਲਿਖੇ ਹੋਏ ਨੇ, ਉਹਨਾਂ ਦੇ ਵੀ ਅਰਥ ਨਾਲ ਨਾਲ ਦੱਸਦੇ ਜਾਓ ਜੀ।
ਵੈਸੇ ਹੀ ਉਹ ਸੇਮ ਹੈ ਉਹਨਾਂ ਦੇ, ਜਿਵੇਂ ਲਾ ਇਲਾਹਾ ਇਲੱਲਾਹ ਲਿਖਿਆ ਹੋਇਆ, ਉਧਰ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਲਿਖੇ ਹੋਏ ਨੇ।
ਜੀ
ਉੱਪਰ ਜੋ ਸੁਬਹਾਨ ਅੱਲਾਹ, ਅਲਹਮਦੁਲਿੱਲਾਹ, ਅੱਲਾਹੁ ਅਕਬਰ, ਇਹ ਜੋ ਲਫ਼ਜ਼ ਨੇ ਵੀ ਅੱਲਾਹੁ ਅਕਬਰ, ਅੱਲਾਹ ਵੱਡਾ ਹੈ, ਅੱਲਾਹ ਦੀ ਤਾਰੀਫ ਕਰਨ ਦੇ ਵਿੱਚ ਇਹ ਤਿੰਨੇ ਲਫ਼ਜ਼ ਅੱਲਾਹ ਦੀ ਤਾਰੀਫ ਦੇ ਵਿੱਚ ਲਿਖੇ ਹੋਏ ਨੇ ਜੀ।
ਜੀ ਬਾਈ ਜੀ, ਜਿੱਦਾਂ ਇਹ ਆਪਾਂ ਮਸਜਿਦ ਦੀ ਤਾਂ ਗੱਲ ਕਰ ਰਹੇ ਹਾਂ ਵੀ ਤੁਸੀਂ ਕਹਿ ਰਹੇ ਸੀ ਇਹ ਵੀਰਾਨ ਪਈ ਸੀ ਤੇ ਥੋੜ੍ਹਾ ਸਮਾਂ ਪਹਿਲਾਂ ਹੀ ਹੋਇਆ ਜਿਹੜੀ ਆਬਾਦ ਕੀਤੀ ਗਈ ਸੀ, ਤੇ ਇਹਦੇ ਨਾਲ ਦੀਆਂ ਹੋਰ ਵੀ ਮਸਜਿਦਾਂ ਜਿਹੜੀਆਂ ਵੀਰਾਨ ਪਈਆਂ ਨੇ, ਪਰ ਉਹ ਕਦੋਂ ਤੱਕ ਆਬਾਦ ਹੋਣਗੀਆਂ? ਉਹ ਆਬਾਦ ਵੀ ਹੋ ਜਾਣਗੀਆਂ ਜਾਂ ਫਿਰ ਉੱਥੇ ਇੱਕ ਆਪਾਂ, ਮਾਫ ਕਰਨਾ ਮੈਂ ਸ਼ਬਦ ਦੀ ਵਰਤੋਂ ਕਰ ਰਹੀ ਹਾਂ, ਵੀ ਖੰਡਰ ਬਣ ਕੇ ਰਹਿ ਜਾਣਗੀਆਂ?
ਨਹੀਂ, ਜਿਸ ਤਰ੍ਹਾਂ ਕਾਫੀ ਸਮੇਂ ਤੋਂ ਇਸ ਮਤਲਬ ਵੀ ਦੋ ਸਾਲ ਤੱਕ ਤਕਰੀਬਨ ਮੈਨੂੰ ਇਸ ਲਾਈਨ ਦੇ ਵਿੱਚ ਹੋ ਗਿਆ ਵੀ ਦੇਖ ਰਹੇ ਪੰਜਾਬ ਦੇ ਵਿੱਚ ਕਈ ਸ਼ਹਿਰਾਂ ਅਤੇ ਕਈ ਪਿੰਡਾਂ ਦੇ ਜਿਹੜੀ ਮਸਜਿਦਾਂ ਬੇਆਬਾਦ ਪਈਆਂ ਨੇ। ਅੱਲਾ ਦੇ ਕਰਮ ਨਾਲ ਦਿਨੋਂ ਦਿਨ ਜਿਵੇਂ ਸਮਾਂ ਬੀਤਦਾ ਜਾ ਰਿਹਾ, ਅੱਲਾ ਦੇ ਹੁਕਮ ਨਾਲ ਸਾਰੀਆਂ ਮਸਜਿਦਾਂ ਆਬਾਦ ਹੁੰਦੇ ਜਾ ਰਹੀਆਂ ਨੇ। ਮੇਰੇ ਹਲਕੇ ਦੇ ਵਿੱਚ ਚਾਰ ਮਸਜਿਦਾਂ ਸੀਆਂ, ਜਿਹਨਾਂ ਚਾਰਾਂ ਦੇ ਵਿੱਚੋਂ ਤਿੰਨ ਆਬਾਦ ਹੋ ਚੁੱਕੀਆਂ ਨੇ, ਇੱਕ ਰਹਿ ਗਈ, ਇਨਸ਼ਾ ਅੱਲਾ ਉਹ ਵੀ ਜਲਦੀ ਆਬਾਦ ਹੋ ਜਾਊਗੀ।
ਜੀ ਬਾਈ ਜੀ, ਜਿਵੇਂ ਉੱਪਰ ਨਾਲ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ, ਇਹ ਗੁੰਬਦ ਦਾ ਥੋੜ੍ਹਾ ਜ਼ਿਕਰ ਕਰ ਦਿਓ ਵੀ ਤਿੰਨੋਂ ਇਹ ਬਰਾਬਰ ਨੇ ਤੇ ਕਿੰਨੇ ਫੁੱਟ ਉੱਚੇ ਨੇ ਜੀ ਇਹ?
ਜੀ, ਇਹ ਤਿੰਨੋਂ ਬਰਾਬਰ ਨੇ, ਅਠਾਈ ਅਠਾਈ ਫੁੱਟ ਦੇ ਤਿੰਨੋਂ ਗੁੰਮਟ ਉੱਚੇ ਨੇ। ਅਤੇ ਇਹ ਮਸਜਿਦ ਦੇ ਜੋ ਡਿਜ਼ਾਇਨਿੰਗ ਹੈ ਵੀ ਜੋ ਵਿਚਾਲੜਾ ਗੁੰਮਟ ਹਰਾ ਕਰਨ ਦਾ, ਇਹ ਤਾਂ ਮਤਲਬ ਇਹਦੇ ਵਿੱਚ ਇਹ ਹੈ ਵੀ ਇਹ ਮਸਜਿਦ ਆਪਣੇ ਜੋ ਮੁਹੰਮਦੀ ਮਸਜਿਦ ਸੀ ਉਹਦੀ ਅਕੋਰਡਿੰਗ ਆਪਾਂ ਹਰਾ ਕਲਰ ਦਿੱਤਾ ਹੋਇਆ, ਜੋ ਸਾਈਡਾਂ 'ਤੇ ਗੋਲਡਨ ਕਲਰ ਹੈ, ਮੁਹੰਮ ਜੋ ਮਸਜਿਦ ਦਾ ਅਕਸ਼ ਹੈ ਉਹਦੇ ਹਿਸਾਬ ਨਾਲ ਇਹ ਦੋਨੋਂ ਗੁੰਮਟਾਂ ਦਾ ਰੰਗ ਕਿਹੜਾ ਕਲਰ ਆ ਗੋਲਡ ਦਿੱਤਾ ਗਿਆ ਜੀ।
ਠੀਕ ਆ ਬਾਈ ਜੀ, ਜਿਹੜੇ ਤਿੰਨੋਂ ਗੁੰਬਦ ਨੇ, ਮਤਲਬ ਤਿੰਨੇ ਹੀ ਉੱਚੇ ਨੇ, ਤਿੰਨੋਂ ਇੱਕੋ ਬਰਾਬਰ ਨੇ। ਜੇ ਆਪਾਂ ਹੋਰ ਖਾਸ ਜਿਹੜੇ ਪਿੰਡਾਂ ਦੇ ਵਿੱਚ ਮਸਜਿਦ ਦੀ ਗੱਲ ਕਰੀਏ ਜਾਂ ਹੋਰ ਕਿਤੇ ਮਸੀਤਾਂ ਬਣੀਆਂ ਹੋਈਆਂ ਨੇ, ਆਪਾਂ ਮਸੀਤਾਂ ਵੀ ਕਹਿ ਦਿੰਦੇ ਹਾਂ, ਪਿੰਡਾਂ ਦੇ ਵਿੱਚ ਇਹ ਸ਼ਬਦ ਕਿਹਾ ਜਾਂਦਾ ਕਿ ਜਿਹੜੇ ਉਹਨਾਂ ਦੇ ਗੁੰਬਦ ਹੁੰਦੇ ਨੇ ਇੱਕੋ ਹੀ ਹੁੰਦਾ ਜਾਂ ਤਿੰਨੋਂ ਫਿਰ ਬਰਾਬਰ ਹੀ ਹੁੰਦੇ ਨੇ?
ਨਹੀਂ, ਜ਼ਿਆਦਾਤਰ ਜਿਹੜੀਆਂ ਮਸਜਿਦਾਂ ਆਪਣੇ ਏਰੀਏ 'ਚ ਲਾਗੇ ਤਾਗੇ ਹੈ ਆਪਣੇ ਪੰਜਾਬ ਦੇ ਵਿੱਚ, ਉਹ ਮਸਜਿਦਾਂ ਦੇ ਕੀ ਤਿੰਨ ਗੁੰਮਟ ਹੁੰਦੇ ਨੇ। ਕਿਸੇ ਦਾ ਵਿਚਾਲੜਾ ਵੱਡਾ ਹੁੰਦਾ ਔਰ ਕਿਸੇ ਦਾ ਦੋਨੇ ਸਾਈਡਾਂ ਦੇ ਛੋਟੇ ਹੁੰਦੇ ਨੇ ਅਤੇ ਕਿਸੇ ਦਾ ਇੱਕ ਗੁੰਮਟ ਹੁੰਦਾ। ਲੇਕਿਨ ਮੈਂ ਜਿੱਥੇ ਤੱਕ ਦੇਖਿਆ ਪੂਰੇ ਪੰਜਾਬ ਦੇ ਵਿੱਚ ਜੋ ਇਹ ਇਸ ਮਸਜਿਦ ਦੇ ਗੁੰਮਟ ਨੇ ਤਿੰਨੋਂ ਇੱਕੋ ਸਾਰ ਦੇ ਨੇ ਔਰ ਤਿੰਨੇ ਵੱਡੇ ਨੇ, ਤਿੰਨੇ ਅਠਾਈ ਅਠਾਈ ਫੁੱਟ ਉੱਚੇ ਨੇ ਜੀ।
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 ਜਦੋਂ ਇਹ ਮਸਜਿਦ ਵੀਰਾਨ ਪਈ ਸੀ ਤਾਂ ਥੋੜ੍ਹਾ ਜਿਹਾ ਤੁਹਾਨੂੰ ਯਾਦ ਹੋਣਾ ਜਾਂ ਆਪਾਂ ਨੂੰ ਦੱਸ ਦਿੰਦੇ ਨੇ, ਕੋਈ ਆਲੇ ਦੁਆਲੇ ਕੋਈ ਰਹਿੰਦਾ ਹੋਣਾ।
ਜਿਸ ਟਾਈਮ ਇਹ ਮਸਜਿਦ ਆਬਾਦ ਸੀ ਸੰਤਾਲੀ ਤੋਂ ਪਹਿਲਾਂ, ਇਹ ਪੂਰਾ ਪਿੰਡ ਹੀ ਮੁਸਲਮਾਨਾਂ ਦਾ ਸੀ।
ਜੀ ਜੀ
ਉਸ ਤੋਂ ਬਾਅਦ ਕਹਿੰਦੇ ਨੇ ਪਿੰਡ ਵਾਸੀਆਂ ਤੋਂ ਮੈਂ ਸੁਣਿਆ, ਜਿਸ ਟਾਈਮ ਉਹ ਹਲ ਹੱਲੇ ਪਏ ਨੇ, ਉੱਧਰੋਂ ਸਿੱਖ ਭਾਈਚਾਰਾ ਆਪਣੇ ਇਸ ਪਿੰਡ ਦੇ ਵਿੱਚ ਆਇਆ, ਕਹਿੰਦੇ ਉਸ ਵਕਤ ਇਸ ਮਸਜਿਦ ਦੀ ਜੋ ਪਲਸਤਰ ਦਾ ਕੰਮ ਚੱਲ ਰਿਹਾ ਸੀ। ਕਹਿੰਦੇ ਜਿਸ ਟਾਈਮ ਅਸੀਂ ਆਏ ਹਾਂ ਸਿੱਖ ਭਾਈਚਾਰਾ, ਉਸ ਟਾਈਮ ਇਹ ਮਸਜਿਦ ਦਾ ਵੀ ਪਲਸਤਰ ਹੋਣ ਲੱਗ ਰਿਹਾ ਸੀ।
ਜੀ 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 ਜੀ
ਜੀ। ਅਤੇ ਮੁਸਲਮਾਨ ਉਸ ਤੋਂ ਬਾਅਦ ਚਲੇ ਗਏ ਸੀ, ਫਿਰ ਇਹ ਸਿੱਖ ਭਾਈਚਾਰੇ ਨੇ ਆਪਣਾ ਗੁਰੂ ਘਰ ਬਣਾਇਆ ਅਤੇ ਪੱਚੀ ਸਾਲ ਇਹਨਾਂ ਨੇ ਗੁਰੂ ਘਰ ਰੱਖਿਆ ਜੀ ਬਣਾ ਕੇ। ਜੀ।
ਜੀ ਅ, ਬਾਈ ਜੀ, ਜਿੱਦਾਂ ਤੁਸੀਂ ਇੱਕ ਮੇਰੇ ਨਾਲ ਨਦੀ ਦਾ ਤੇ ਇੱਕ ਜ਼ਿਕਰ ਕਰ ਰਹੇ ਸੀ, ਕੋਈ ਰਸਤਾ ਵੀ ਲੰਘਦਾ ਸੀ ਹਨਾ ਉਹ ਟਾਈਮਾਂ ਦੇ ਵਿੱਚ, ਥੋੜ੍ਹੇ ਉਹ ਟਾਈਮਾਂ ਦੀ ਵੀ ਗੱਲਾਂ ਦੱਸ ਦਿਓ ਸਾਨੂੰ।
ਇਸ ਮਸਜਿਦ ਦੀ ਜੋ ਇਤਿਹਾਸਿਕ ਇੱਕ ਖਾਸ ਗੱਲ ਹੈ ਵੀ ਜੋ ਇਹਦੇ ਫਸਟ ਪਹਿਲਾ ਗੁੰਮਟ ਹੈ, ਪਹਿਲੇ ਗੁੰਮਟ ਦੇ ਥੱਲੋਂ ਦੀ ਨਜ਼ੀ ਨਦੀ ਦਾ ਪੁਲ ਬਣਿਆ ਹੋਇਆ ਔਰ ਜੋ ਲਾਸਟਲਾ ਥਰਡ ਲਾਸਟਲਾ ਗੁੰਮਟ ਹੈ ਉਹਦੇ ਨੀਚੇ ਪੂਰਾ ਬੇਸਮੈਂਟ ਬਣਿਆ ਹੋਇਆ। ਬੇਸਮੈਂਟ ਦੇ ਅੰਦਰ ਗੁਫਾ ਵੀ ਜੀ ਇੱਕ ਟਾਈਪ ਬਣੀ ਸੀ, ਲੇਕਿਨ ਅੰਦਰ ਤਾਂ ਨਹੀਂ ਗਏ, ਪਰ ਉਹ ਬੇਸਮੈਂਟ ਦੇ ਅੰਦਰ ਇੱਕ ਗੁਫਾ ਟਾਈਪ ਬਣੀ ਹੋਈ ਸੀ।
ਜੀ
ਅਤੇ ਪਹਿਲੇ ਗੁੰਮਟ ਥੱਲੇ ਨਦੀ ਦਾ ਪੁਲ ਸੀ ਅਤੇ ਇਹ ਇਤਿਹਾਸਿਕ ਇੱਕ ਇਹਨਾਂ ਦੇ ਮਸਜਿਦ ਦੇ ਬਹੁਤ ਵੱਡੇ ਇੱਕ ਤਰ੍ਹਾਂ ਵੀ ਮਸਜਿਦ ਨਦੀ ਦੇ ਉੱਪਰ ਹੋਣਾ ਇੱਕ ਅਚੰਭੇ ਵਾਲੀ ਗੱਲ ਹੈ ਜੀ, ਅਤੇ ਇੱਕ ਦੂਜੇ ਪਾਸੇ ਬੇਸਮੈਂਟ ਹੋਣਾ ਬੜੀ ਖੂਬਸੂਰਤੀ ਦਰਸਾਉਂਦੀ ਹੈ ਮਸਜਿਦ ਦੀ।
ਜੀ ਜਿੱਦਾਂ ਤੁਸੀਂ ਜਿਹੜਾ ਰਸਤਾ ਦੱਸ ਰਹੇ ਹੋ ਉਹ ਕੀ ਮਕਸਦ ਲਈ ਬਣਾਇਆ ਗਿਆ ਸੀ ਵੀ ਨਦੀ, ਉਹ ਚੀਜ਼ਾਂ ਥੋੜ੍ਹੀਆਂ ਉਹ ਡਿਟੇਲ 'ਚ ਸਮਝਾਓ ਜੀ।
ਜੀ। ਨਹੀਂ, ਦੇਖੋ, ਜਿਵੇਂ ਪਹਿਲੇ ਗੁੰਮਟ ਥੱਲੇ ਨਦੀ ਦਾ ਪੁਲ ਹੋਇਆ, ਉਸ ਟਾਈਮ ਦਾ ਜੋ ਨਦੀ ਦਾ ਜਾਂ ਪਾਣੀ ਦਾ ਗੁਜ਼ਰਨ ਵਾਸਤੇ ਬਣਾਇਆ ਹੋਊਗਾ, ਅਤੇ ਇੱਧਰ ਬੇਸਮੈਂਟ ਜੋ ਬਣਾਇਆ ਉਹ ਮਸਜਿਦ ਦੇ ਆਪਣੇ ਜੋ ਇਬਾਦਤ ਖਾਨਾ ਲਾ ਲਓ, ਚਾਹੇ ਕੋਈ ਪਰਸਨਲੀ ਕੰਮ ਵਾਸਤੇ ਬਣਾਏ ਹੁੰਦੇ ਨੇ, ਉਸੇ ਤਰ੍ਹਾਂ ਉਹ ਬੇਸਮੈਂਟ ਬਣਾਇਆ ਹੋਇਆ ਸੀ।
ਜੀ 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 ਜੀ
ਜੀ।
ਜੀ ਜੀ ਕੀ ਹੁਣ ਦੇ ਟਾਈਮ ਵਿੱਚ ਉਹ ਚੀਜ਼ਾਂ ਹੈਗੀਆਂ ਨੇ ਜਾਂ ਖਤਮ ਹੋ ਚੁੱਕੀਆਂ ਨੇ ਜੀ?
ਨਹੀਂ, ਬੇਸਮੈਂਟ ਬਿਲਕੁਲ ਹੈਗੇ ਆ, ਉਹ ਵੀ ਬਿਲਕੁਲ ਅੰਦਰੋਂ ਤਿਆਰ ਕੀਤਾ ਹੋਇਆ ਸਾਨੇ ਵਧੀਆ। ਔਰ ਨਦੀ ਦਾ ਪੁਲ ਸੀ ਉਹ ਵੀ ਹੈਗੇ ਆ, ਫਿਲਹਾਲ ਅਸੀਂ ਦੋਨੋਂ ਸਾਈਡਾਂ ਤੋਂ ਬੰਦ ਕਰਤਾ ਕਿਉਂਕਿ ਬੱਚਿਆਂ ਦਾ ਆਉਣ ਜਾਣ, ਕਿਉਂਕਿ ਪਹਿਲਾਂ ਤਾਂ ਨਦੀ ਸੀ ਲੇਕਿਨ ਹੁਣ ਉਹਦਾ ਕੋਈ ਕੰਮ ਦੇ ਵਰਤੋਂ ਦੇ ਵਿੱਚ ਨਹੀਂ ਹੈਗੇ, ਇਸ ਕਰਕੇ ਅਸੀਂ ਉਹ ਜਿਹੜਾ ਪੁਲ ਸੀ ਦੋਨੋਂ ਪਾਸੋਂ ਬੰਦ ਕਰਤਾ।
ਜੀ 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 ਅ, ਜਿੱਦਾਂ ਹਨਾ ਮੈਂ ਸਟਾਰਟਿੰਗ ਵਿੱਚ ਗੱਲ ਕਹੀ ਸੀ, ਜੋ ਪੰਜਾਬ ਦਾ ਭਾਈਚਾਰਾ, ਚਾਹੇ ਉਹ ਸਿੱਖ ਭਾਈਚਾਰਾ, ਚਾਹੇ ਮੁਸਲਿਮ ਭਾਈਚਾਰਾ, ਕਿਤੇ ਵੀ ਕੋਈ ਵਿਪਤਾ ਹੁੰਦੀ ਹੈ ਨਾ ਬਰਾਬਰ ਆ ਕੇ ਖੜਦੇ ਨੇ।
ਜੀ।
ਤਾਂ ਤੁਸੀਂ ਅ, ਜਦੋਂ ਆਬਾਦ ਕੀਤੀ ਹੈ ਕਿ ਕੋਈ ਸਿੱਖ ਭਾਈਚਾਰੇ ਚੋਂ ਜਾਂ ਇੱਥੇ ਆਪਾਂ ਕੋਈ ਜਾਤਾਂ ਪਾਤਾਂ ਦੀ ਨਹੀਂ ਗੱਲ ਕਰ ਰਹੇ, ਕਿ ਤੁਹਾਡੇ ਅ, ਨਾਲ ਕਿਸੇ ਭਾਈਚਾਰੇ ਨੇ ਸਹਿਯੋਗ ਦਿੱਤਾ, ਤਾਂ ਅਕਸਰ ਕਿਹਾ ਜਾਂਦਾ, ਕਹਿੰਦੇ ਵੀ ਜਦੋਂ ਵੀ ਕੋਈ ਧਰਨੇ ਲੱਗਦੇ ਨੇ ਜਾਂ ਕੁਝ ਵੀ ਹੁੰਦਾ ਤਾਂ ਮੁਸਲਿਮ ਭਾਈਚਾਰਾ ਉੱਥੇ ਜਾ ਕੇ ਸਾਥ ਦਿੱਤਾ, ਕਿ ਤੁਹਾਡੇ ਟਾਈਮ ਕਿਸੇ ਨੇ ਸਾਥ ਦਿੱਤਾ?
ਬਿਲਕੁਲ ਜੀ, ਜਿਸ ਟਾਈਮ ਇਹ ਮਸਜਿਦ ਆਬਾਦ ਹੋਣ ਵਾਸਤੇ ਜੋ ਸੀ, ਜਦੋਂ ਪਹਿਲੀ ਵਾਰ ਮਸਜਿਦ ਸਫਾ ਸਫਾਈ ਕਰਨ ਲੱਗੇ ਸੀ, ਉਸੇ ਵਕਤ ਹੀ ਪਿੰਡ ਦੀਆਂ ਮਰਦਾਂ ਦੇ ਨਾਲ ਨਾਲ ਔਰਤਾਂ ਨੇ ਵੀ ਆ ਕੇ ਉਰੇ ਸਾਡੀ ਜੋ ਮਦਦ ਕੀਤੀ, ਮਸਜਿਦ ਦੀ ਸਾਫ਼ ਸਫਾਈ ਕਰਵਾਈ ਸਾਡੇ ਨਾਲ ਲੱਗ ਕੇ। ਮਸਜਿਦ ਦੇ ਉੱਪਰ ਬੜੇ ਬੜੇ ਦਰਖਤ ਹੋਏ ਹੋਏ ਸੀ ਉਰੇ, ਮਤਲਬ ਵੀ ਮਸਜਿਦ ਦੀ ਜੋ ਬਿਲਡਿੰਗ ਦੇ ਵਿੱਚ ਜੜ੍ਹਾਂ ਫੈਲ ਕੇ ਸਾਰੀਆਂ ਮਸਜਿਦ ਦੀ ਮਤਲਬ ਵਿਚਾਲੋ ਪਾੜ ਤੱਕ ਮਸਜਿਦ ਪਾੜਤੀ ਸੀ ਵਿਚਾਲੋ ਜੜ੍ਹਾਂ ਨੇ, ਅਤੇ ਉਹ ਸਾਰੀਆਂ ਜੜ੍ਹਾਂ ਮਤਲਬ ਵੀ ਕੱਢਣ ਵਾਸਤੇ ਜਾਂ ਸਫਾਈ ਕਰਨ ਵਾਸਤੇ, ਉੱਪਰੋਂ ਦਰਖਤ ਵੱਢਣ ਵਾਸਤੇ ਸਾਰੇ ਪਿੰਡ ਨੇ ਪੂਰਾ ਸਹਿਯੋਗ ਦਿੱਤਾ ਔਰ ਲਾਸਟ ਤੱਕ ਪਿੰਡ ਨੇ ਮੇਰੇ ਨਾਲ ਖੜ੍ਹ ਕੇ ਮਸਜਿਦ ਨੂੰ ਬਣਾਉਣ ਤੱਕ ਤੱਕ ਮੇਰੀ ਹੈਲਪ ਕੀਤੀ ਉਹਨਾਂ ਨੇ।
ਜੀ। ਕੋਈ ਤੁਹਾਨੂੰ ਧਰਮ ਨੂੰ ਲੈ ਕੇ ਜਾਂ ਬਹੁਤੇ ਆਪਾਂ ਦੇਖਦੇ ਹਾਂ ਧਾਰਮਿਕ ਫਿਰਕੂਵਾਦ ਹੁੰਦੇ ਨੇ, ਉਹ ਚੀਜ਼ ਨੂੰ ਲੈ ਕੇ ਤੁਹਾਨੂੰ ਕੋਈ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਹੋਵੇ?
ਨਹੀਂ, ਜਿਸ ਤਰ੍ਹਾਂ ਮੈਂ ਆਪਣੇ ਮੇਰੇ ਉਰੋਂ ਬਾਦਸ਼ਾਹਪੁਰ ਜੋ ਮੇਰਾ ਦਸ ਕਿਲੋਮੀਟਰ ਤੋਂ ਪਿੰਡ ਹੈ, ਉਰੇ ਉੱਠ ਕੇ ਮੈਂ ਇੱਕ ਬੇਗਾਨੇ ਪਿੰਡ 'ਚ ਰਹਿਣ ਲੱਗਿਆ ਆ ਕੇ, ਪਰ ਲੇਕਿਨ ਮੈਨੂੰ ਰਹਿੰਦੇ ਨੂੰ ਤਕਰੀਬਨ ਨੌ ਦਸ ਮਹੀਨੇ ਹੋ ਗਏ, ਪਰ ਅੱਜ ਤੱਕ ਮੈਨੂੰ ਕਦੇ ਵੀ ਇਹ ਮਹਿਸੂਸ ਨਹੀਂ ਹੋਇਆ ਵੀ ਮੈਂ ਬੇਗਾਨੇ ਪਿੰਡ 'ਚ ਰਹਿ ਰਿਹਾ ਆ ਕੇ। ਇਸ ਪਿੰਡ ਨੇ ਮੈਨੂੰ ਅੱਲਾ ਦੇ ਕਰਮ ਨਾਲ ਬਹੁਤ ਪਿਆਰ ਦਿੱਤਾ ਔਰ ਮੇਰਾ ਬਹੁਤ ਸਤਿਕਾਰ ਵੀ ਕਰਦੇ ਨੇ ਔਰ ਹਰੇਕ ਕੰਮ ਦੇ ਵਿੱਚ ਮੈਨੂੰ ਪਹਿਲ ਦੇ ਆਧਾਰ 'ਤੇ ਮੇਰੇ ਨਾਲ ਮੁਹੱਬਤ ਦੇ ਤੌਰ 'ਤੇ ਮੈਨੂੰ ਆਪਣੇ ਅੱਗੇ ਰੱਖਦੇ ਨੇ ਜੀ।
ਜੀ ਅ, ਬਾਈ ਜੀ, ਇੱਕ ਜਿੱਦਾਂ ਇਹ ਮਸਜਿਦ ਬਣੀ ਹੋਈ ਹੈ ਜਾਂ ਹੋਰ ਵੀ ਪਿੰਡਾਂ ਦੇ ਵਿੱਚ ਮਸਜਿਦਾਂ ਬਣੀਆਂ ਹੁੰਦੀਆਂ ਨੇ, ਤੁਸੀਂ ਤਾਂ ਇੱਥੇ ਪ੍ਰਬੰਧਕ ਰਹੇ ਹੋ, ਇਸ ਤੋਂ ਇਲਾਵਾ ਇਹਨਾਂ ਦੀ ਦੇਖ ਰੇਖ ਕੌਣ ਕਰਦਾ, ਵੀ ਕੌਣ ਜਿੱਦਾਂ ਆਪਾਂ ਗੁਰਦੁਆਰੇ ਸਾਹਿਬ 'ਚ ਕਹਿੰਦੇ ਨੇ ਵੀ ਪਾਠ ਕਰਦੇ ਨੇ, ਤੇ ਇੱਥੋਂ ਕੌਣ ਮਤਲਬ ਇਬਾਦਤ ਕਰਦਾ ਸੀ?
ਜੀ ਦੇਖੋ, ਜਿੰਨੇ ਵੀ ਪੰਜਾਬ ਦੀਆਂ ਜਿੰਨੇ ਮਸਜਿਦਾਂ ਬਣੀਆਂ ਹੋਈਆਂ ਨੇ, ਸਾਰੀਆਂ ਉਸ ਮਸਜਿਦ ਦੇ ਜੋ ਵੀ ਪ੍ਰਬੰਧਕ ਨੇ, ਸਾਡੇ ਵਰਗੇ ਜੋ ਅੱਲਾ ਨੇ ਕਬੂਲ ਕੀਤੇ ਹੋਏ ਨੇ, ਬਸ ਉਹੀ ਮਸਜਿਦ ਦਾ ਦੇਖ ਰੇਖ ਕਰ ਰਹੇ ਨੇ। ਸਾਡਾ ਇਸ ਮਤਲਬ ਵੀ ਸਾਡੇ ਜੋ ਮਸਜਿਦ ਦਾ ਇੱਦਾਂ ਕੋਈ ਸਿਸਟਮ ਤਾਂ ਨਹੀਂ ਹੁੰਦਾ ਵੀ ਮਸਜਿਦ ਨੂੰ ਕੋਈ ਵੀ ਕੋਈ ਕਮੇਟੀ ਵਗੈਰਾ।
ਜੀ ਜੀ
ਸਾਡੇ ਤਾਂ ਜੋ ਵੀ ਉੱਥੇ ਪਿੰਡ ਦੇ ਵਾਸੀ ਰਹਿਣ ਵਾਲੇ ਜੋ ਸਾਡੇ ਮੁਸਲਿਮ ਭਰਾ ਨੇ, ਜੋ ਵੀ ਮਸਜਿਦ ਦੀ ਜ਼ਿੰਮੇਵਾਰੀ ਚੱਕਦੇ ਨੇ, ਉਹ ਆਪਣੇ ਅੱਲਾ ਦੇ ਕਰਮ ਨਾਲ ਅੱਲਾ ਪਾਕ ਉਹਨਾਂ ਤੋਂ ਕੰਮ ਲੈ ਰਿਹਾ ਔਰ ਪ੍ਰਬੰਧਕ ਤੌਰ 'ਤੇ ਮਸਜਿਦਾਂ ਦੀ ਟੇਕ ਕੇਅਰ ਕਰ ਰਹੇ ਨੇ ਬਿਲਕੁਲ।
ਜੀ ਜਦੋਂ ਤੁਸੀਂ ਪ੍ਰਬੰਧਕਾਂ ਦੀ ਗੱਲ ਹੀ ਕਰ ਰਹੇ ਹੋ, ਫਿਰ ਉਹਨਾਂ ਦਾ ਮਤਲਬ ਜੋ ਖਰਚਾ ਭੱਤਾ ਜਾਂ ਜੋ ਵੀ ਹੁੰਦਾ ਹਨਾ ਗੁਜ਼ਾਰਾ, ਉਹ ਕਿਵੇਂ ਹੁੰਦਾ ਸੀ ਉਹਨਾਂ ਦਾ?
ਨਹੀਂ ਦੇਖੋ, ਸਾਰਾ ਭਾਈਚਾਰਾ ਰਲ ਮਿਲ ਕੇ ਕਰਦਾ।
ਜੀ ਜੀ ਕੋਈ ਉਹਨਾਂ ਦੀ ਸਰਕਾਰ ਵੱਲੋਂ ਤਨਖਾਹ ਵਗੈਰਾ ਲੱਗੀ ਹੋਈ ਹੈ ਜੀ?
ਬਾਕੀ ਨਹੀਂ ਦੇਖੋ, ਪ੍ਰਬੰਧਕਾਂ ਦੀ ਕੋਈ ਤਨਖਾਹ ਨਹੀਂ, ਲੇਕਿਨ ਜੋ ਸਾਡੇ ਮਸਜਿਦਾਂ ਜਿਵੇਂ ਆਪਾਂ ਗੁਰੂ ਘਰ ਦੇ ਪਾਠੀ ਜੀ ਕਹਿ ਦਿੰਦੇ ਨੇ, ਉਸੇ ਤਰ੍ਹਾਂ ਜੋ ਸਾਡੀ ਮਸਜਿਦ ਦੇ ਇਮਾਮ ਸਾਹਿਬ ਨੇ, ਉਹਨਾਂ ਦੀ ਸਾਡੇ ਇੱਕ ਜੋ ਅਦਾਰਾ ਪੰਜਾਬ ਵਕਫ ਬੋਰਡ ਵੱਲੋਂ, ਉਹਨਾਂ ਵੱਲੋਂ ਇਹਨਾਂ ਦੀ ਤਨਖਾਹ ਜੋ ਉਹ ਦਿੱਤੀ ਜਾਂਦੀ ਹੈ।
ਜੀ ਜੀ ਜੀ
ਤਕਰੀਬਨ ਪੰਜਾਬ ਦੇ ਕਾਫੀ ਮਸਜਿਦਾਂ ਨੇ ਜੋ ਵਕਫ ਬੋਰਡ ਇੱਥੇ ਜੋ ਇਮਾਮ ਸਾਹਿਬ ਨੇ, ਸਾਡੇ ਪਾਠੀ ਨੇ, ਉਹਨਾਂ ਨੂੰ ਸੈਲਰੀ ਹਰ ਮੰਥ ਦੀ ਦੇ ਦੇ ਰਹੇ ਨੇ।
ਜੀ ਜੀ ਹੁਣ ਮਸਜਿਦ ਤਾਂ ਆਪਾਂ ਖੜ੍ਹੇ ਹਾਂ, ਇੱਕ ਜਿੱਦਾਂ ਈਦ ਹੁੰਦੀ ਆ, ਬਕਰੀਦ ਹੁੰਦੀ ਆ, ਥੋੜ੍ਹਾ ਉਹਦਾ ਕੰਸੈਪਟ ਵੀ ਦ- ਸਮਝਾ ਦਿਓ ਜੀ।
ਜੀ। ਜੀ ਦੇਖੋ, ਜਦੋਂ ਸਾਡੇ ਰਮਜ਼ਾਨ ਦਾ ਮਹੀਨਾ ਹੁੰਦਾ, ਰਮਜ਼ਾਨ ਦੇ ਤੀਹ ਰੋਜ਼ਿਆਂ ਤੋਂ ਬਾਅਦ ਜੋ ਸਾਡੀ ਇੱਕ ਸੈਲੀਬ੍ਰੇਸ਼ਨ ਅਸੀਂ ਈਦ ਦਾ ਤਿਉਹਾਰ ਕਰਦੇ ਹਾਂ, ਔਰ ਅਸੀਂ ਉਹ ਇਕੱਤੀਵੇਂ ਦਿਨ ਦੀ ਈਦ ਹੁੰਦੀ ਹੈ, ਜੋ ਸਾਰੀ ਮਸਜਿਦ ਦੇ ਵਿੱਚ ਅਸੀਂ ਬੜੀ ਖੂਬਸੂਰਤੀ ਅਤੇ ਭਾਈਚਾਰਕ ਸਾਂਝ ਅਤੇ ਔਰ ਮਿੱਠੇ ਪਕਵਾਨਾਂ ਦੇ ਨਾਲ ਅਸੀਂ ਉਹ ਸੈਲੀਬ੍ਰੇਟ ਕਰਦੇ ਹਾਂ। ਉਸ ਤੋਂ ਬਾਅਦ ਜੋ ਦੋ ਢਾਈ ਮਹੀਨੇ ਦੇ ਜੋ ਬਾਅਦ ਬਕਰੀਦ ਦਾ ਤਿਉਹਾਰ ਆਉਂਦੀ ਹੈ, ਉਹ ਸਾਡੀ ਤਿਉਹਾਰ ਇੱਕ ਕੁਰਬਾਨੀ ਦਾ ਤਿਉਹਾਰ ਹੁੰਦਾ। ਜਿਸ ਤਰ੍ਹਾਂ ਇੱਕ ਹਮੇਸ਼ਾ ਹਰੇਕ ਧਰਮ ਦੀ ਇੱਕ ਪ੍ਰਤੀਕ ਦਾ ਹੁੰਦਾ, ਉਸ ਟਾਈਮ ਇੱਕ ਸਾਂਝ ਅਤੇ ਮੁਹੱਬਤ ਦੇ ਤੌਰ 'ਤੇ ਅਸੀਂ ਜੋ ਹਰੇਕ ਦੋਨੇ ਤਿਉਹਾਰ ਅਸੀਂ ਬੜੀ ਖੁਸ਼ੀ ਨਾਲ ਮਨਾਉਂਦੇ ਹਾਂ ਜੀ।
ਜੀ ਜੀ ਜਿੱਦਾਂ ਇਹ ਮਸਜਿਦ ਆਬਾਦ ਹੋਈ ਆ, ਪਹਿਲਾਂ ਵੀਰਾਨ ਪਈ ਸੀ, ਲੋਕ ਇੱਥੇ ਰਹਿੰਦੇ ਸੀ, ਖਾਸ ਕਰਕੇ ਮੁਸਲਿਮ ਭਾਈਚਾਰਾ ਸੀ ਤੇ ਪਿੰਡ ਦੇ ਵਿੱਚ ਸਾਰੇ ਮੁਸਲਿਮ ਹੀ ਰਹਿੰਦੇ ਸੀ, ਤੇ ਉਹ ਜਿਵੇਂ ਵੀ ਵੰਡ ਹੋਈ, ਉਜੜੇ ਕਹਿ ਸਕਦੇ ਆ, ਤਾਂ ਥੋੜ੍ਹਾ ਜਿਹਾ ਉਹ ਫੀਲਿੰਗ, ਥੋੜ੍ਹਾ ਜਿਹਾ ਉਹ ਬਿਆਨ ਕਰ ਸਕਦੇ ਹੋ ਵੀ ਕਿੱਦਾਂ ਦਾ ਮਾਹੌਲ ਸਾਰਾ?
ਜੀ ਦੇਖੋ, ਉਸ ਵਕਤ ਦਾ ਜੋ ਮਾਹੌਲ ਸੀ, ਬੜਾ ਲਾ ਲਓ ਇੱਕ ਬੜਾ ਹੀ ਦੁਖਦਾਈ ਸੀ। ਇੱਕ ਪੂਰੇ ਪਿੰਡਾਂ ਦਾ ਪਿੰਡ ਉੱਜੜ ਕੇ ਆਪਣਾ ਘਰ ਛੱਡ ਕੇ ਜਾਣਾ, ਉਹ ਉਹਨਾਂ ਦੇ ਦਿਲਾਂ 'ਤੇ ਪਤਾ ਵੀ ਉਹਨਾਂ 'ਤੇ ਕੀ ਬੀਤੀ ਹੋਊਗੀ।
ਹੂੰ
ਜਿਸ ਤਰ੍ਹਾਂ ਇਹ ਪਿੰਡਾਂ ਦੇ ਦੂਰ ਦੂਰ ਲਾ ਲਾ ਲਓ ਵੀ ਪੱਚੀ ਪੰਦਰਾਂ ਵੀਹ ਪਿੰਡ ਜੋ ਸਾਡੇ ਲਵੇ ਲਵੇ ਨੇ, ਪੂਰੇ ਦੇ ਪੂਰੇ ਮੁਸਲਿਮ ਭਾਈਚਾਰੇ ਨਾਲ ਪੂਰੀ ਬਹੁ ਗਿਣਤੀ ਪਿੰਡ ਸੀ। ਸਤਰਾਣਾ ਸੀ, ਸਤਰਾਣਾ ਦੀ ਚਾਰ ਮਸਜਿਦਾਂ ਸੀਆਂ, ਬਕਰਾਹਾ ਸੀ ਅਤੇ ਗੁਲਾੜ ਸੀ। ਇੱਧਰੋਂ ਸਾਰੇ ਪਿੰਡ ਮਤਲਬ ਬਹੁ ਗਿਣਤੀ ਦੇ ਮੁਸਲਮਾਨ ਪਿੰਡ ਸੀ। ਜਿਸ ਟਾਈਮ ਉਹ ਇਹ ਹੱਲੇ ਸੰਤਾਲੀ ਦੇ ਵਿੱਚ ਘਰ ਛੱਡ ਕੇ ਗਏ ਨੇ, ਤਾਂ ਉਹਨਾਂ ਦੀ ਬੜੀ ਦੁੱਖ ਤੀ। ਇਹ ਇੱਕ ਬੜੀ ਔਖੀ ਘੜੀ ਸੀ ਜੋ ਅੱਲਾ ਵੱਲੋਂ ਜੋ ਵੀ ਹੋਈ, ਵੀ ਇਹ ਇੱਦਾਂ ਦੀ ਵੀ ਅੱਲਾ ਕਰੇ ਇੱਦਾਂ ਦਾ ਸਮਾਂ ਕਦੇ ਨਾ ਆਵੇ, ਸਭ ਮਿਲ ਕੇ ਭਾਈਚਾਰਾ ਸਾਂਝ ਅਤੇ ਮੁਹੱਬਤ ਦੇ ਨਾਲ ਰਹਿਣ ਜੀ।
ਜੀ ਜੀ ਬਾਈ ਜੀ, ਜਿਹੜੇ ਪਰਿਵਾਰ ਉਜੜੇ, ਫਿਰ ਜਿਹੜੀ ਉਹਨਾਂ ਦੀ ਪ੍ਰਾਪਰਟੀ ਸੀ, ਜਾਇਦਾਦ ਸੀ, ਫਿਰ ਉਹ ਕਿਹਨਾਂ ਨੇ ਸੰਭਾਲੀ?
ਬੇਸ਼ੱਕ। ਜੀ ਦੇਖੋ, ਜਿਹੜੀ ਪ੍ਰੋਪਰਟੀ ਸੀ, ਜਿਹੜੀ ਮੁਸਲਿਮ ਪ੍ਰੋਪਰਟੀ ਸੀ ਜਿਹੜੀ, ਤਾਂ ਮੁਸਲਿਮ ਜਿਹੜੇ ਭਾਈਚਾਰੇ ਨੇ ਦਾਨ ਕੀਤੀ ਹੋਈ ਤੀ, ਜੋ ਸਾਡਾ ਅਦਾਰਾ ਸੀ ਪੰਜਾਬ ਵਕਫ ਬੋਰਡ, ਕੁਛ ਉਹਨਾਂ ਨੇ ਸਾਂਭੀ ਸੀ, ਕੁਛ ਜੋ ਇੱਦਾਂ ਹੀ ਖੁਰਦ ਬੁਰਦ ਹੋ ਗਈ ਜੀ ਬਸ ਇੱਥੇ।
ਜੀ
ਜਿਹੜੇ ਲੋਕ ਇੱਧਰ ਆਏ ਉਹਨਾਂ ਕੋਲ ਰਹਿ ਗਈ, ਜਿਹੜੇ ਵੀ ਉਹ ਕੁਛ ਜ਼ਮੀਨਾਂ ਦੇ ਤਬਾਦਲੇ ਹੋ ਗਏ, ਕੁਛ ਜਿਹੜੇ ਇੱਥੇ ਮੁਸਲਮਾਨ ਰਹਿ ਗਏ ਸੀ, ਕੁਛਾਂ ਲਵੇ ਹੈਗੀ ਸੀ, ਕਿਸੇ ਲਵੇ ਨਹੀਂ ਹੈਗੀ ਸੀ, ਬਸ ਇੱਦਾਂ ਦਾ ਮਾਹੌਲ ਕ੍ਰੀਏਟ ਹੋਇਆ ਉਸ ਟਾਈਮ।
ਜੀ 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 ਬਹੁਤ ਬਹੁਤ ਧੰਨਵਾਦ ਜੀ।
ਜੀ। ਜੀ ਸ਼ੁਕਰੀਆ, ਅਸਲਾਮ ਵਾਲੇਕੁਮ।